ਹੁਣ ਦੱਸੋ ਵੀ ਆਪਾਂ ਆਪਣੇ ਪਲਾਨ 'ਚ ਕਿਵੇਂ ਸਕਸੈਸਫੁਲ ਹੋ ਸਕਦੇ ਹਾਂ?
ਉਰੇ ਹੋ, ਦੱਸਦਾ।
ਅੱਛਾ, ਇਹਨਾਂ ਦਾ ਇਹ ਪਲਾਨ ਚੱਲੀ ਜਾਂਦਾ, ਐਡਾ ਵੱਡਾ ਧੋਖਾ। ਜਿਹੜਾ ਬੁਲਬੁਲ ਦਾ ਜਵਾਕ ਆ ਨਾ, ਉਹ ਸਰਦਾਰ ਜੀ ਦਾ ਨਹੀਂ, ਸੀਰੀ ਦਾ। ਬੁਲਬੁਲ ਦੀ ਸੀਰੀ ਨਾਲ ਗੱਲਬਾਤ ਆ ਤੇ ਉਹ ਆਪਣੇ ਸਾਰੇ ਟੱਬਰ ਨੂੰ ਮਾਰਨ ਨੂੰ ਫਿਰਦੇ ਆ।
ਇਹ ਕਿਹੋ ਜੀ ਗੱਲ ਕਰਦੀ ਐ ਤੂੰ? ਮੰਨਿਆ ਕਿ ਤੇਰਾ ਜਵਾਕ ਬੁਲਬੁਲ ਸਾਂਭਦੀ ਐ, ਅਸੀਂ ਤੈਨੂੰ ਚੱਕਣ ਨਹੀਂ ਦਿੰਦੇ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਤੂੰ ਇੰਨੀ ਘਟੀਆ ਹਰਕਤ ਕਰੇਂਗੀ।
ਜੇ ਤੁਹਾਨੂੰ ਨਹੀਂ ਯਕੀਨ ਨਾ, ਤੁਸੀਂ ਡਾਕਟਰ ਕੋਲ ਜਾਇਓ, ਤੁਹਾਨੂੰ ਸਾਰਾ ਕੁਝ ਆਪੇ ਪਤਾ ਲੱਗ ਜੂ। ਨਾਲ ਮੈਂ ਪਾਗਲ ਥੋੜਾ ਵੀ ਉਹੀ ਗੱਲ ਬਣਾ ਦੂੰਗੀ ਕਿਸੇ ਦੀ।
ਤੂੰ ਨਾ ਮੈਥੋਂ ਥਾਪੜੇ ਨਾ ਖਾ ਲਈ, ਆਈ ਆ ਬੜੀ ਡਾਕਟਰ ਦੇ ਜਾਣ ਵਾਲੀ। ਮੈਨੂੰ ਨਾ ਮੇਰੀ ਘਰ ਵਾਲੇ ਤੇ ਪੂਰਾ ਵਿਸ਼ਵਾਸ ਆ, ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕਦੀ। ਚੱਲ ਉੱਥੇ।
ਅੱਛਾ, ਫਿਰ ਮੇਰੇ ਤੇ ਯਕੀਨ ਨਹੀਂ ਹੈਗਾ ਉਹ?
ਉਹ ਹੈ ਨਹੀਂ ਮੈਨੂੰ ਤੇਰੇ ਤੇ ਯਕੀਨ, ਚੁੱਪ ਕਰ ਜਾ, ਚੁੱਪ।
ਪੁੱਤ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਮੰਮੀ, ਤਾਂ ਬਸ ਵੋਮਿਟ ਜੀ ਆ ਗਈ।
ਮੈਨੂੰ ਲੱਗਦਾ ਪੁੱਤ, ਜਿਹੜਾ ਤੂੰ ਡਰਾਮਾ ਕਰਦੀ ਸੀ ਨਾ, ਉਹੀ ਗੱਲ ਸੱਚ ਹੋ ਗਈ। ਤੂੰ ਮਾਂ ਬਣਨ ਵਾਲੀ ਐ, ਮੈਨੂੰ ਤਾਂ ਲੱਗਦਾ ਇਹੀ ਗੱਲ ਹੈ।
ਮੰਮੀ ਜੀ, ਤੁਹਾਨੂੰ ਹੀ ਵਹਿਮ ਹੋ ਗਿਆ ਹੋਣਾ ਤੇ ਮੈਂ ਕੁਛ ਖਾਦਾ ਪੀਤਾ ਹੋਣਾ ਨਾ, ਉਹਦੇ ਕਰਕੇ ਉਲਟੀ ਆ ਗਈ।
ਨਹੀਂ ਨਹੀਂ ਪੁੱਤ, ਮੈਨੂੰ ਪਤਾ ਹੈ। ਮੈਂ ਪਾਣੀ ਲੈ ਕੇ ਆਉਣੀ ਆ।
ਹਾਏ ਮੈਂ ਮਰ ਜਾ, ਆ ਕੀ ਹੋ ਗਿਆ? ਮੈਨੂੰ ਲੱਗਦਾ ਉਹਨੂੰ ਮਿਲਣਾ ਹੀ ਪੈਣਾ।
ਪਤਾ ਨਹੀਂ ਯਾਰ ਸਰਦਾਰ ਵੀ ਕਿੱਧਰ ਲੰਘ ਗਿਆ, ਮੈਨੂੰ ਕਹਿ ਕੇ ਘਰੇ ਆ ਜੀ, ਦੀਂਹਦਾ ਨਹੀਂ ਗਿਆ ਪਾਸੇ। ਸਰਦਾਰ ਜੀ। ਹਾਂ, ਕਿਵੇਂ ਆ?
ਸਰਦਾਰ ਜੀ ਤਾਂ ਹੈ ਨਹੀਂ, ਮੈਂ ਤਾਂ ਠੀਕ ਆ। ਤੇ ਤੂੰ ਇੱਥੇ ਕਿਵੇਂ?
ਓਏ ਮੈਨੂੰ ਤਾਂ ਸਰਦਾਰ ਨੇ ਬੁਲਾਇਆ ਸੀ ਘਰੇ।
ਕਿਉਂ?
ਉਹ ਸਰਦਾਰ ਨੇ ਕਿਹਾ ਸੀ, ਕਹਿੰਦਾ ਮਾੜਾ ਜਿਹਾ ਘਰੇ ਆਈ, ਹੜੰਬੇ ਵਾਲੇ ਕੋਲੇ ਜਾ ਕੇ ਆਉਣਾ ਸੀ, ਕਹਿੰਦਾ ਉਹਦੇ ਕੋਲੇ ਜਾ ਕੇ ਆਈ ਯਾਰ, ਸਰੋਂ ਜੀ ਕੱਢਣ ਵਾਲੀ ਪਈ ਆ।
ਅੱਛਾ ਅੱਛਾ, ਠੀਕ ਹੈ।
ਤੇ ਨਾਲੇ ਵੱਡੀ ਸਰਦਾਰਨੀ ਨਹੀਂ ਦੇਖਦੀ, ਉਹ ਕਿੱਥੇ ਆ?
ਉਹ ਤਾਂ ਅੰਦਰ ਸੋਏ ਪਏ ਨੇ। ਮੇਰੀ ਗੱਲ ਸੁਣ, ਇੱਥੇ ਆ ਕੇ ਮੇਰੀ ਗੱਲ ਸੁਣ, ਜਲਦੀ ਆ ਜਾ।
ਹੂੰ। ਦੇਖ ਨਾ ਲਵੇ ਨਾ ਕਿਤੇ ਹੋਰ ਜੱਬ ਪਵਾ ਦੇ ਸਰਦਾਰ ਨੇ।
ਕੋਈ ਨਹੀਂ, ਮੇਰੀ ਗੱਲ ਸੁਣ,
ਹੂੰ।
ਬਹੁਤ ਵੱਡੀ ਮੁਸੀਬਤ ਹੋ ਗਈ ਯਾਰ।
ਓਏ ਕੀ ਹੋ ਗਿਆ? ਕਦੇ ਸੁੱਖ ਦਾ ਸਾਹ ਵੀ ਦੇ ਦਿਆ ਕਰ, ਚੰਗੀ ਖਬਰ ਵੀ ਦੱਸ ਦਿਆ ਕਰ, ਐਵੇਂ ਨਾ ਘਬਰਾਇਆ ਕਰ। ਕੀ ਹੋ ਗਿਆ ਦੱਸ?
ਖੁਸ਼ੀ ਵਾਲੀ ਗੱਲ ਵੀ ਹੈ ਤੇ ਮੁਸੀਬਤ ਵਾਲੀ ਗੱਲ ਵੀ ਹੈ। ਮੈਨੂੰ ਨਾ ਥੋੜ੍ਹੀ ਦੇਰ ਪਹਿਲਾਂ ਉਲਟੀ ਆ ਕੇ ਚੁੱਕੀ ਹੈ ਤੇ ਮੈਂ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਹਾਂ।
ਫਿਰ ਇਦੋਂ ਵੱਡੀ ਖੁਸ਼ੀ ਕੀ ਹੋ ਸਕਦੀ ਆ, ਦੱਸ ਕਿਉਂ ਇੰਨੀ ਕੁ ਵਿਹਲੀ ਬੈਠੀ ਆ ਫਿਰ ਤੂੰ?
ਖੁਸ਼ੀ ਵਾਲੀ ਗੱਲ ਤਾਂ ਹੈਗੀ ਹੈ, ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਜਵਾਕ ਸਰਦਾਰ ਜੀ ਦਾ ਨਹੀਂ ਤੁਹਾਡਾ ਆ, ਫਿਰ ਸਾਰਾ ਪਲਾਨ ਚੌਪਟ ਹੋ ਜਾਣਾ।
ਹੂੰ। ਓਏ
ਮੈਂ ਤਾਂ ਕਹਿੰਦੀ ਹਾਂ ਆਪਾਂ ਇੱਥੋਂ ਭੱਜ ਚੱਲਦੇ ਹਾਂ।
ਓਏ ਖੜ ਜਾ, ਇਹਨਾਂ ਨੂੰ ਕੀ ਠੋਲੂ ਪਤਾ ਲੱਗਣਾ ਯਾਰ ਵੀ ਕਿਹਦਾ ਜਵਾਕ ਆ ਕਿਹਦਾ ਨਹੀਂ, ਦੱਸ ਹੈਂ। ਜਵਾਕ ਤਾਂ ਉਹ ਵੀ ਤੇਰੇ ਹੋਣੇ ਹੀ ਸੀ, ਵਿਆਹੀ ਵਰੀਆਂ ਤੂੰ।
ਉਹ ਤਾਂ ਹੈ।
ਵਧੀਆ ਗੱਲ ਆ, ਆਪਣਾ ਜਵਾਕ ਹੋ ਗਿਆ, ਸਾਰਾ ਕੁਝ ਕਬਜ਼ੇ 'ਚ ਹੋ ਜਾਊਗਾ, ਜ਼ਮੀਨ ਜਾਇਦਾਦ ਦਾ ਮਾਲਕ ਤੇਰਾ ਮੁੰਡਾ ਹੀ ਬਣੂਗਾ। ਦੱਸ ਤੇਰੇ ਨਾਲ ਮੈਂ ਖੜਾ, ਹੋਰ ਦੱਸ ਤੂੰ ਕੀ ਭਾਲਦੀ ਆ? ਹੈ ਦੇਖ ਕਮਲੀ, ਉਹੀ ਟੈਨਸ਼ਨ ਲਈ ਜਾਂਦੀ ਆ।
ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ।
ਓਹ, ਕਮਾਲ ਦੀ ਗੱਲ ਆ ਯਾਰ।
ਇੰਨੀ ਇੰਨੀ ਟੈਨਸ਼ਨ 'ਚ ਮੈਨੂੰ ਹਾਂ ਗੱਲ ਕਿਉਂ ਨਹੀਂ ਚੇਤੇ ਆਈ? ਕਿਆ ਬਾਤ ਹੈ, ਤੁਸੀਂ ਵੀ ਚਲਾਕ ਨਿਕਲੇ।
ਇਦੋਂ ਵੱਡੀ ਖੁਸ਼ੀ ਹੋਰ ਕੋਈ ਨਹੀਂ ਹੋ ਸਕਦੀ। ਆਹ ਤਾਂ ਬੜਾ ਸੋਹਣਾ ਕੰਮ ਹੋ ਗਿਆ। ਨਾਲੇ ਦੇਖੀ ਤੂੰ ਲਾਊ ਇਹਨਾਂ ਨੂੰ ਮੂਹਰੇ ਜਿਹੜੀ ਮੇਰੀ ਵੰਸ਼ ਆ।
ਹਾਂ, ਪਰ ਜੇ ਕੁੜੀ ਹੋ ਗਈ ਫਿਰ?
ਓਏ ਕੁੜੀ ਵੀ ਤਾਂ ਘਰ ਦੀ ਮਾਲਕ ਨਹੀਂ ਰਹੂਗੀ, ਫਿਰ ਕੀ ਗੱਲ ਆ ਦੱਸ? ਸਾਰਾ ਕੁਝ ਕੁੜੀ ਕੋਲੇ ਹੋਊਗਾ, ਪੈਸਾ ਟਕਾ ਸਾਰਾ ਕੁਝ ਤਾਂ ਨਾ ਹੀ ਹੋ ਜੂ ਕੁੜੀ ਦੇ ਵੀ।
ਕਿਹਦਾ ਫੋਨ ਆ ਗਿਆ?
ਉਹ ਸਰਦਾਰ ਦਾ ਹੀ ਫੋਨ ਆਈ ਜਾਂਦਾ।
ਖੜ੍ਹ ਜਾਓ, ਬਾਅਦ 'ਚੋਂ ਚੱਕਿਓ ਹਜੇ, ਠੀਕ ਹੈ? ਪਹਿਲੇ ਆਪਾਂ ਆਪਣਾ ਪਲਾਨ ਸਿਰੇ ਲਾ ਦਈਏ।
ਉਹ ਮੁੜ ਕੇ ਫਿਰ ਐਵੇਂ ਰੌਲਾ ਪਈ ਜਾਊ, ਕਹੂਗਾ ਮੌਕੇ ਤੇ ਕਾਲ ਨਹੀਂ ਅਟੈਂਡ ਕੀਤੀ ਮੇਰੀ।
ਚਲੋ ਕਰੋ ਜਲਦੀ ਗੱਲ।
ਹਾਂਜੀ ਹਾਂਜੀ ਹਾਂਜੀ, ਚੈੱਕ ਕਰਦਾ ਇੱਕ ਮਿੰਟ, ਮੈਂ ਸਪਰੇਅ ਤਾਂ ਫੜਾ ਕੇ ਨਹੀਂ ਗਿਆ ਘਰੇ ਹਜੇ, ਇੱਕ ਮਿੰਟ। ਇਹਦਾ ਸਪਰੇਅ ਦਾ ਪੁੱਛਦਾ। ਨਹੀਂ ਆਈ ਨਹੀਂ ਜੀ। ਸ਼ੁਕਰ ਆ ਨਹੀਂ ਪਤਾ ਲੱਗਿਆ।
ਹੋ ਗਈ ਗੱਲ? ਹੁਣ ਦੱਸੋ ਵੀ ਆਪਾਂ ਆਪਣੇ ਪਲਾਨ 'ਚ ਕਿਵੇਂ ਸਕਸੈਸਫੁਲ ਹੋ ਸਕਦੇ ਹਾਂ?
ਉਰੇ ਹੋ ਦੱਸਦਾ।
ਅੱਛਾ, ਇਹਨਾਂ ਦਾ ਇਹ ਪਲਾਨ ਚੱਲੀ ਜਾਂਦਾ, ਐਡਾ ਵੱਡਾ ਧੋਖਾ। ਬੁਲਬੁਲ ਇਹ ਸਭ ਕੁਝ ਕਿਉਂ ਕਰ ਰਹੀ ਆ? ਮੈਨੂੰ ਇੱਕ ਵਾਰੀ ਬੁਲਬੁਲ ਨਾਲ ਗੱਲ ਕਰਨੀ ਪਊਗੀ। ਇਹ ਨਾ ਹੋਵੇ ਕਿ ਇਹ ਸਾਡੇ ਘਰ ਨੂੰ ਜਮਾਂ ਹੀ ਉਜਾੜ ਦੇ। ਚੱਲ ਇਹਨੂੰ ਇੱਧਰ ਆਉਣ ਦੇ, ਫੇਰ ਗੱਲ ਕਰਦੀ ਹਾਂ ਇਹਦੇ ਨਾਲ ਮੈਂ। ਬੁਲਬੁਲ, ਗੱਲ ਸੁਣੀ ਇੱਕ ਮਿੰਟ।
ਹਾਂ, ਜਲਦੀ ਬੋਲ, ਹੋਰ ਵੀ ਕੰਮ ਬਥੇਰੇ ਨੇ, ਤੇਰੇ ਵਾਂਗੂ ਵਿਹਲੀ ਨਹੀਂ ਮੈਂ। ਜੇ ਤਾਂ ਤੂੰ ਕਹਿੰਦੀ ਐ ਵੀ ਹਾਂ ਵੀ ਜਵਾਕ ਤੈਨੂੰ ਦੇ ਦਈਏ, ਇਹ ਤਾਂ ਤੂੰ ਆਪਦੇ ਦਿਮਾਗ 'ਚੋਂ ਨਾ ਗੱਲ ਕੱਢ ਹੀ ਦੇ। ਜੇ ਆਹ ਗੱਲ ਹੈ ਤਾਂ ਮੈਂ ਮੰਮੀ ਨੂੰ ਹੁਣੇ ਉਠਾ ਦਿੰਨੀ ਆ, ਦੇਖੀ ਤੇਰਾ ਕੀ ਹਾਲ ਹੁੰਦਾ ਫਿਰ।
ਮੈਂ ਆਪਦੇ ਪੁੱਤ ਦੀ ਗੱਲ ਨਹੀਂ ਕਰਦੀ, ਨਾਲੇ ਮੇਰਾ ਪੁੱਤ ਤਾਂ ਮੇਰੇ ਕੋਲ ਆ ਹੀ ਜਾਊਗਾ। ਮੈਂ ਤਾਂ ਤੇਰੇ ਜਵਾਕ ਦੀ ਗੱਲ ਕਰਨੀ ਹੈ ਤੇਰੇ ਨਾਲ।
ਮੇਰੇ ਜਵਾਕ ਦੀ ਗੱਲ ਕਰਨੀ ਹੈ ਮਤਲਬ?
ਮਤਲਬ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਜਿਹੜਾ ਤੇਰੇ ਢਿੱਡ 'ਚ ਜਵਾਕ ਹੈ ਨਾ, ਉਹ ਸਰਦਾਰ ਜੀ ਦਾ ਨਹੀਂ, ਸੀਰੀ ਦਾ।
ਨਾਲੇ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਾ, ਕੋਈ ਗੱਲ ਨਹੀਂ, ਆਉਣ ਦੇ ਉਹਨਾਂ ਨੂੰ, ਸਾਰੀ ਗੱਲ ਦੱਸੂੰਗੀ ਮੈਂ।
ਅੱਛਾ, ਜੇ ਤੈਨੂੰ ਪਤਾ ਲੱਗ ਹੀ ਗਿਆ, ਕੋਈ ਨਾ ਫਿਰ ਜੋ ਤੇਰੇ ਤੋਂ ਹੁੰਦਾ ਨਾ ਤੂੰ ਉਹ ਕਰ। ਤੈਨੂੰ ਕੀ ਲੱਗਦਾ ਵੀ ਤੇਰੀ ਗੱਲਾਂ ਦਾ ਇਸ ਘਰ 'ਚ ਕੋਈ ਯਕੀਨ ਕਰੂਗਾ? ਜੇ ਤੇਰਾ ਇਹ ਭੁਲੇਖਾ ਨਾ, ਕਹਿ ਕੇ ਦੇਖ ਲੈ।
ਫਿਰ ਇਹ ਭੁਲੇਖਾ ਤਾਂ ਤੇਰਾ ਵੀ ਆ ਵੀ ਕਿਸੇ ਨੇ ਮੇਰੀ ਗੱਲ ਨਹੀਂ ਸੁਣਨੀ। ਨਾਲ ਦੂਜਾ ਪਲਾਨ ਜਿਹੜਾ ਤੁਹਾਡਾ, ਉਹ ਵੀ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਇਹ ਚਾਹੁੰਦੇ ਹੋ ਵੀ ਜੇ ਤੁਹਾਡਾ ਜਵਾਕ ਹੋ ਗਿਆ ਨਾ ਤਾਂ ਜਿੰਨਾ ਵੀ ਕੁਛ ਆ, ਸਾਰੀ ਜ਼ਮੀਨ ਜਾਇਦਾਦ ਤੇ ਘਰ ਤੇਰੇ ਜਵਾਕ ਦੇ ਨਾਮ ਹੋ ਜਾਊਗਾ ਤੇ ਬਾਕੀ ਸਾਰਿਆਂ ਨੂੰ ਤੂੰ ਮਾਰ ਦੇਂਗੀ। ਪਰ ਇਹ ਸਭ ਕੁਝ ਮੈਂ ਹੋਣ ਨਹੀਂ ਦਿੰਦੀ ਆਪਦੇ ਘਰੇ, ਸਰਦਾਰ ਜੀ ਨੂੰ ਸਾਰਾ ਕੁਝ ਦੱਸੂੰਗੀ ਮੈਂ।
ਅੱਛਾ, ਹਾਂ ਪਲਾਨ ਵੀ ਸੁਣ ਲਿਆ ਤੂੰ। ਚੱਲ ਬਾਹਲਾ ਵਧੀਆ ਹੋਇਆ ਜਿਹੜਾ ਤੈਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਮੈਂ ਤਾਂ ਸੋਚਦੀ ਸੀ ਕੱਲੀ ਮੈਂ ਹੀ ਚਲਾਕ ਹਾਂ, ਪਰ ਤੂੰ ਵੀ ਬਹੁਤ ਚਲਾਕ ਨਿਕਲੀ। ਪਰ ਤੇਰੀ ਇਹ ਚਲਾਕੀ ਨਾ ਕਿਤੇ ਕੰਮ ਨਹੀਂ ਆਉਣੀ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਚਾਹੇ ਸਰਦਾਰ ਜੀ ਨੂੰ ਦੱਸ ਲਾ, ਚਾਹੇ ਮੰਮੀ ਜੀ ਨੂੰ ਦੱਸ ਲਾ, ਚਾਹੇ ਫਿਰ ਆਪਦੇ ਨੰਗ ਪੇਕਿਆਂ ਨੂੰ ਦੱਸ ਲਾ, ਕੁਛ ਨਹੀਂ ਹੋ ਜਾਣਾ।
ਪੇਕਿਆਂ ਤੱਕ ਨਾ ਜਾ। ਤੇ ਰਹੀ ਗੱਲ ਚਲਾਕੀ ਦੀ, ਮੈਂ ਕੋਈ ਚਲਾਕੀ ਨਹੀਂ ਕਰ ਰਹੀ, ਜਿਹੜਾ ਕੋਈ ਸੱਚ ਨਾ ਉਹੀ ਦੱਸੂ ਆਪਦੇ ਘਰਦਿਆਂ ਨੂੰ, ਨਾਲੇ ਤੈਨੂੰ ਤੇ ਨਾਲੇ ਸਿਰੀ ਨੂੰ ਘਰੋਂ ਕਢਵਾਉਂਗੀ ਮੈਂ ਹੁਣ।
ਅੱਛਾ, ਜਾ ਫਿਰ ਦੱਸ ਦੇ, ਜੋ ਵੀ ਤੇਰੇ ਤੋਂ ਕੁਛ ਹੁੰਦਾ ਨਾ ਤੂੰ ਉਹ ਕਰ ਲੈ। ਇਸ ਤੋਂ ਬਾਅਦ ਤੂੰ ਆਪਣਾ ਸੋਚ ਲਈ, ਇਸ ਘਰ ਵਿੱਚ ਰਹਿਣਾ ਤਾਂ ਬਹੁਤ ਦੂਰ ਦੀ ਗੱਲ ਹੈ। ਪਹਿਲੇ ਤਾਂ ਮੈਂ ਤੇਰੇ ਪੁੱਤ ਨੂੰ ਮਾਰਾਂਗੀ, ਫਿਰ ਤੇਰੀ ਕੁੜੀਆਂ, ਉਹਦੀ ਜ਼ਿੰਦਗੀ ਬਾਰੇ ਸੋਚੇ ਕੀ ਬਣੂ।
ਤੈਨੂੰ ਮਿਲੂਗੀ ਇਹ ਸਭ ਕੁਝ ਕਰਕੇ? ਸਾਰੇ ਤੈਨੂੰ ਕਿੰਨਾ ਪਿਆਰ ਕਰਦੇ ਆ। ਬੇਬੇ ਦੇਖ ਲਾ, ਤੈਨੂੰ ਕੁਝ ਵੀ ਨਹੀਂ ਕਹਿਣ ਦਿੰਦੀ, ਪਹਿਲਾਂ ਮੂਹਰੇ ਹੋ ਜਾਂਦੀ ਆ, ਤੇ ਤੂੰ ਐਡੀ ਵੱਡੀ ਗੱਲ ਦਿਲ 'ਚ ਰੱਖੀ ਬੈਠੀ ਆ ਨਾ। ਕੀ ਦੁਸ਼ਮਣੀ ਕੀ ਆ ਤੇਰੀ?
ਉਹੀ ਸਭ ਕੁਝ ਮਿਲੂ ਜੋ ਮੈਂ ਚਾਹੁੰਦੀ ਆ। ਸਾਰੇ ਦਾ ਮੈਂ ਸੋਚਦਾ ਰਹੀ ਆ, ਸਾਰਿਆਂ ਨੂੰ ਮਾਰ ਕੇ ਰੱਬ ਕੋਲ ਭੇਜ ਦਾਂਗੀ। ਰੱਬ ਨੂੰ ਵੀ ਤਾਂ ਬੰਦਿਆਂ ਦੀ ਜ਼ਰੂਰਤ ਹੀ ਹੈ। ਕੰਮ ਹੀ ਖਤਮ ਕਰ ਦੇਣਾ ਮੈਂ ਸਾਰਿਆਂ ਦਾ।
ਤੈਨੂੰ ਰੱਬ ਦਾ ਵੀ ਡਰ ਨਹੀਂ ਹੈਗਾ?
ਨਾ, ਮੈਨੂੰ ਕਿਸੇ ਦਾ ਵੀ ਕੋਈ ਵੀ ਭੈ ਨਹੀਂ ਹੈ।
ਬਸ ਠੀਕ ਹੈ ਫਿਰ, ਅੱਜ ਆਉਣ ਦੇ, ਤੇਰੀ ਸ਼ਿਕਾਇਤ ਤਾਂ ਮੈਂ ਲਾਉਂਗੀ ਸਾਰਿਆਂ ਨੂੰ, ਤੇ ਵੇਖੀ ਸਰਦਾਰ ਜੀ ਤੈਨੂੰ ਆਪ ਬਾਂਹ ਫੜ ਕੇ ਘਰੋਂ ਕੱਢਣਗੇ।
ਆ ਧਮਕੀਆਂ ਜੀ ਨਾ ਕਿਸੇ ਹੋਰ ਨੂੰ ਦਿਆ ਕਰ, ਮੇਰੇ ਸਾਹਮਣੇ ਤੇਰੀ ਕੋਈ ਧਮਕੀ ਨਹੀਂ ਚੱਲਣੀ। ਜੋ ਤੇਰੇ ਤੋਂ ਹੁੰਦਾ ਤੂੰ ਕਰ ਲਾ। ਮੈਂ ਤੈਨੂੰ ਪਹਿਲੇ ਵੀ ਇਹੀ ਗੱਲ ਕਹੀ ਸੀ। ਦੇਖੀ ਫਿਰ ਇਸ ਤੋਂ ਬਾਅਦ ਤੇਰਾ ਕੀ ਬਣਦਾ।
ਮੇਰੇ ਨਾਲ ਤਾਂ ਕੁਛ ਮਰਜ਼ੀ ਬਣੇ, ਪਰ ਆਹ ਸੱਚਾਈ ਤਾਂ ਮੈਂ ਦੱਸ ਕੇ ਰਹੂੰ ਸਾਰਿਆਂ ਨੂੰ।
ਮਨਿੰਦਰ, ਕੁੜੇ ਮਨਿੰਦਰ।
ਉੱਠ ਗਏ ਮੰਮੀ ਤੁਸੀਂ?
ਉੱਠ ਗਈ, ਚਾਹ ਦੀ ਘੁੱਟ ਕਰ ਦੇ, ਸਿਰ ਦੁਖੀ ਜਾਂਦਾ ਮੇਰਾ ਤਾਂ।
ਚਾਹ ਤਾਂ ਮੈਂ ਕਰਦੀ ਨਹੀਂ ਮੰਮੀ, ਮੈਂ ਵੀ ਤੁਹਾਨੂੰ ਹੀ ਉਡੀਕੀ ਜਾਂਦੀ ਸੀ, ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਨਹੀਂ, ਇਹੀ ਜੀ ਕੀ ਗੱਲ ਕਰਨੀ ਹੈ ਤੈਂ? ਹਾਂ ਬੋਲ, ਛੇਤੀ ਬੋਲ।
ਮੰਮੀ, ਗੱਲ ਤਾਂ ਕੋਈ ਜ਼ਰੂਰੀ ਕਰਨੀ ਹੈ, ਪਰ ਸਮਝ ਨਹੀਂ ਆਉਂਦਾ ਵੀ ਕਿਵੇਂ ਕਰਾਂ।
ਲੈ, ਕੀ ਬੁਝਾਰਤਾਂ ਜੀਆਂ ਪਾਈ ਜਾਨੀ ਐ? ਸਿੱਧੀ ਗੱਲ ਦੱਸ ਕੀ ਐ?
ਮੈਨੂੰ ਤਾਂ 10 ਦਿਨ ਵੀ ਸ਼ਰਮ ਆਈ ਜਾਂਦੀ ਆ, ਕਿਵੇਂ ਦੱਸਾਂ ਮੰਮੀ?
ਚੰਗਾ, ਨਾ ਦੱਸ ਫਿਰ, ਜਾ ਕੰਮ ਕਰ ਲਾ।
ਮੰਮੀ, ਗੱਲ ਤਾਂ ਦੱਸਣੀ ਆ, ਪਰ ਗੱਲ ਦੱਸਣੀ ਨਹੀਂ ਆ ਰਹੀ ਵੀ ਕਿਵੇਂ ਦੱਸਾਂ।
ਪੁੱਤ, ਡਰਨਾ, ਗੱਲ ਤਾਂ ਦੱਸ ਕੀ ਐ?
ਮੰਮੀ, ਜਿਹੜਾ ਬੁਲਬੁਲ ਦਾ ਜਵਾਕ ਆ ਨਾ, ਉਹ ਸਰਦਾਰ ਜੀ ਦਾ ਨਹੀਂ, ਸੀਰੀ ਦਾ। ਬੁਲਬੁਲ ਦੀ ਸੀਰੀ ਨਾਲ ਗੱਲਬਾਤ ਆ ਤੇ ਉਹ ਆਪਣੇ ਸਾਰੇ ਟੱਬਰ ਨੂੰ ਮਾਰਨ ਨੂੰ ਫਿਰਦੇ ਆ।
ਇਹ ਕਿਹੋ ਜੀ ਗੱਲ ਕਰਦੀ ਐ ਤੂੰ? ਮੰਨਿਆ ਕਿ ਤੇਰਾ ਜਵਾਕ ਬੁਲਬੁਲ ਸਾਂਭਦੀ ਐ, ਅਸੀਂ ਤੈਨੂੰ ਚੱਕਣ ਨਹੀਂ ਦਿੰਦੇ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਤੂੰ ਇੰਨੀ ਘਟੀਆ ਹਰਕਤ ਕਰੇਂਗੀ।
ਮੰਮੀ, ਮੈਂ ਸੱਚੀ ਝੂਠ ਨਹੀਂ ਮਾਰ ਰਹੀ, ਮੈਂ ਆਪਦੀ ਕੰਨੀ ਸੁਣਿਆ, ਤੁਸੀਂ ਮੇਰਾ ਯਕੀਨ ਕਰੋ। ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਆ ਤਾਂ DNA ਕਰਵਾ ਲਓ ਚਾਹੇ।
ਮੈਂ ਤੇਰੀ ਕਿਸੇ ਗੱਲ ਦਾ ਯਕੀਨ ਨਹੀਂ ਕਰ ਸਕਦੀ। ਮੈਨੂੰ ਪਤਾ ਹੈ ਤੂੰ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ, ਪਰ ਮੈਨੂੰ ਇਸ ਗੱਲ ਦਾ ਯਕੀਨ ਨਹੀਂ ਆ ਰਿਹਾ ਵੀ ਤੂੰ ਇੰਨੀ ਘਟੀਆ ਸੋਚ ਦੀ ਮਾਲਕ ਹੈ।
ਮੰਮੀ, ਤੁਸੀਂ ਯਕੀਨ ਕਰੋ, ਨਹੀਂ ਤੁਸੀਂ ਬਾਅਦ ਚ ਪਛਤਾਓਗੇ ਬਹੁਤ।
ਤੂੰ ਇਹੋ ਜਿਹੀ ਤੂੰ ਚਲਾਉਣ ਤੋਂ ਪਹਿਲਾਂ ਇੱਕ ਵਾਰੀ ਨਹੀਂ ਸੋਚਿਆ?
ਮੰਮੀ, ਮੇਰੀ ਸੋਚ ਨਾ ਇੰਨੀ ਗਿਰੀ ਹੋਈ ਨਹੀਂ ਵੀ ਮੈਂ ਇੰਨਾ ਘਟੀਆ ਇਲਜ਼ਾਮ ਬਿਨਾਂ ਕਿਸੇ ਸੋਚ ਸਮਝ ਤੋਂ ਲਾ ਦੂੰਗੀ। ਜੇ ਮੈਂ ਸੁਣਿਆ ਤਾਂ ਹੀ ਤੁਹਾਨੂੰ ਦੱਸਿਆ ਮਾਂ।
ਬਸ, ਇਸ ਤੋਂ ਬਾਅਦ ਮੈਂ ਇੱਕ ਸ਼ਬਦ ਵੀ ਨਹੀਂ ਸੁਣਨਾ। ਦੂਰ ਹੋ ਜਾ, ਦਫੇ ਹੋ ਜਾ ਮੇਰੇ ਕੋਲੋਂ।
ਮਾਂ, ਸੱਚੀ ਮੇਰਾ ਯਕੀਨ ਕਰ, ਮੈਂ ਦੱਸੀ ਜਾਂਦੀ ਆ, ਆਪਣਾ ਘਰ ਉੱਜੜ ਜੂਗਾ। ਤੂੰ ਇੱਕ ਵਾਰੀ DNA ਤਾਂ ਕਰਵਾ ਲਾ।
ਤੈਨੂੰ ਮੇਰੀ ਗੱਲ ਕਹੀ ਸਮਝ ਨਹੀਂ ਆਉਂਦੀ?
ਮੇਰੇ ਕਿਸੇ ਗੱਲ ਤੇ ਤਾਂ ਯਕੀਨ ਕਰ ਲਿਆ ਕਰੋ। ਮੈਂ ਦੱਸੀ ਜਾਂਦੀ ਆ, ਅੱਗੇ ਜਾ ਕੇ ਨਾ ਇਹ ਗੱਲ ਆਪਣੇ ਮੂਹਰੇ ਆਉਣਗੀਆਂ ਤੇ ਉਦੋਂ ਆਪਾਂ ਪਛਤਾਵਾਂਗੇ, ਉਦੋਂ ਵੇਲਾ ਹੱਥ ਨਹੀਂ ਆਉਣਾ ਆਪਣੇ।
ਰੱਬ ਦਾ ਵਾਸਤਾ, ਮੈਨੂੰ ਕੱਲੀ ਨੂੰ ਛੱਡ ਦੇ, ਤੁਰ ਜਾ ਇੱਥੋਂ। ਪਤਾ ਨਹੀਂ ਕਿਹੋ ਜਿਹੀ ਕਿਹੋ ਜਿਹੀਆਂ ਗੱਲਾਂ ਸੋਚਦੀ ਰਹਿੰਦੀ ਹੈ, ਪਰ ਇੰਨੀ ਘਟੀਆ ਹਰਕਤ ਇਹ ਤਾਂ ਮੈਂ ਕਦੇ ਸੋਚ ਵੀ ਨਹੀਂ ਸੀ ਸਕਦੀ ਵੀ ਇਹੋ ਜਿਹੀਆਂ ਕਰਤੂਤਾਂ ਤੇ ਉਤਰ ਆਊਗੀ। ਨਹੀਂ, ਬੁਲਬੁਲ ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰ ਸਕਦੀ।
ਸਿਰੀ ਜਾ ਵੀ ਨਾ ਜਮਾ ਗੱਲ ਨਹੀਂ ਸੁਣਦਾ। ਮੈਂ ਕਹਿ ਕੇ ਗਿਆ ਸੀ ਵੀ ਗੱਡੀ ਜੀ ਬਾਹਰ ਕੱਢ ਦੀ, ਨਾ ਗੱਡੀ ਬਾਹਰ ਕੱਢ ਕੇ ਗਿਆ। ਕੋਈ ਗੱਲ ਨਹੀਂ, ਆ ਜਾਣ ਦੇ, ਹੱਥ ਨਹੀਂ ਕਰੂੰ ਲੋਟ ਨੂੰ।
ਸਰਦਾਰ ਜੀ, ਗੱਲ ਕਰਨੀ ਸੀਗੀ ਤੁਹਾਡੇ ਨਾਲ ਕੋਈ ਜ਼ਰੂਰੀ।
ਹਾਂ। ਪਰ ਮੈਂ ਨਹੀਂ ਤੇਰੇ ਨਾਲ ਕੋਈ ਗੱਲ ਕਰਨੀ, ਮੈਂ ਕੰਮ ਜਾਣਾ ਜ਼ਰੂਰੀ, ਪਾਸੇ ਉਹ ਡਿੱਕਾ ਨਾ ਲਾਇਆ ਕਰ।
ਮੇਰੀ ਗੱਲ ਤਾਂ ਸੁਣੋ, ਬਾਹਲੀ ਜ਼ਰੂਰੀ ਗੱਲ ਆਈ।
ਉਹ ਮੈਨੂੰ ਪਤਾ ਤੂੰ ਜਿਹੜੀ ਗੱਲ ਕਰਨੀ ਹੈ ਜਵਾਕ ਦੀ ਗੱਲ ਹੀ ਕਰਨੀ ਹੈ। ਜਵਾਕ ਤੈਨੂੰ ਨਹੀਂ ਮਿਲਦਾ, ਜਵਾਕ ਬੁਲਬੁਲ ਕੋਲ ਹੀ ਰਹੂਗਾ, ਠੀਕ ਹੈ ਨਾ? ਮੈਨੂੰ ਨਹੀਂ ਪਤਾ ਤੇ ਨਾ ਮੈਨੂੰ ਬੁਲਾਇਆ ਕਰ। ਉਹ ਜਾਂਦਾ ਰਾਹ, ਤੁਰ ਜਾ ਇੱਥੋਂ, ਮੈਂ ਕੋਈ ਗੱਲ ਨਹੀਂ ਸੁਣਨੀ।
ਮੈਂ ਜਵਾਕ ਦੀ ਗੱਲ ਨਹੀਂ ਕਰਨ ਆਈ ਜੀ, ਮੈਂ ਤਾਂ ਕੋਈ ਹੋਰ ਗੱਲ ਕਰਨ ਆਈ। ਤੁਸੀਂ ਸੁਣੋ ਤਾਂ ਸਹੀ, ਤੁਹਾਡੇ ਲਈ ਬਾਹਲੀ ਜ਼ਰੂਰੀ ਹੈ ਇਹ ਗੱਲ ਸੁਣਨੀ।
ਮੈਨੂੰ ਕੋਈ ਜ਼ਰੂਰਤ ਨਹੀਂ ਤੇਰੀ ਗੱਲ ਦੀ, ਠੀਕ ਹੈ ਨਾ? ਮੈਂ ਨਹੀਂ ਸੁਣਨੀ। ਕਿਉਂ ਮੈਂ ਲੇਟ ਹੋਈ ਜਾਂਦਾ, ਅੱਗੇ ਜਾਣਾਗਾ।
ਦੇਖ ਲਓ ਜੀ, ਬਾਅਦ ਚ ਪਛਤਾਓਗੇ। ਨਾਲ ਇੱਕ ਵਾਰੀ ਮੇਰੀ ਗੱਲ ਤਾਂ ਸੁਣ ਲਓ। ਮੈਂ ਇੰਨੀ ਮਾੜੀ ਹੋ ਗਈ ਵੀ ਮੇਰੀ ਗੱਲ ਵੀ ਨਹੀਂ ਸੁਣ ਸਕਦੇ ਹੁਣ ਤੁਸੀਂ?
ਹਾਂ ਦੱਸ, ਕੀ ਗੱਲ ਕਰਨੀ ਹੈ, ਬੋਲ।
ਜਲਦੀ ਕਰੀਂ ਗੱਲ, ਮੈਂ ਜਾਣਾਗਾ, ਠੀਕ ਹੈ ਨਾ?
ਭਲਾ ਐਂ ਦੱਸੋ, ਯਕੀਨ ਕਰੋਗੇ ਮੇਰੇ ਤੇ?
ਉਹ ਗੱਲ ਤਾਂ ਦੱਸ ਦੇ।
ਮੈਂ ਨਾ ਸੀਰੀ ਤੇ ਬੁਲਬੁਲ ਦੀ ਗੱਲ ਸੁਣੀ ਸੀ, ਉਹਦੇ ਕੋਲ ਬੈਠ ਕੇ ਗੱਲਾਂ ਕਰੀ ਜਾਂਦੀ ਸੀ ਉਹ।
ਜ਼ਬਾਨ ਨੂੰ ਨਾ ਮਾੜਾ ਲਗਾਮ ਦੇ, ਮੈਨੂੰ ਪਤਾ ਸੀ ਕੋਈ ਇਹੋ ਜਿਹੀ ਚਵਲੀ ਮਾਰਨੀ ਹੋਣੀ ਹੈ। ਜੇ ਤੇਰੇ ਤੋਂ ਉਹਨੇ ਜਵਾਕ ਲੈ ਲਿਆ, ਇਹਦਾ ਮਤਲਬ ਇਹ ਤਾਂ ਨਹੀਂ ਤੂੰ ਉਹਦੀਆਂ ਗੱਲਾਂ ਬਣਾਏਂਗੀ।
ਗੱਲ ਤਾਂ ਸੁਣ ਲਓ ਜੀ, ਮੈਨੂੰ ਕੀ ਲੋੜ ਆ ਗੱਲਾਂ ਬਣਾਉਣ ਦੀ।
ਬਸ ਯਾਰ, ਸੁਣੀ ਪਈ ਹੈ ਗੱਲ, ਮੈਨੂੰ ਪਤਾ ਸੀ ਕੋਈ ਇਹੋ ਜਿਹੀ ਗੱਲ ਹੀ ਹੋਊਗੀ। ਬਸ ਯਾਰ।
ਪੂਰੀ ਗੱਲ ਤਾਂ ਸੁਣ ਲਓ ਜੀ।
ਹਾਂ ਦੱਸ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਦੱਸਾਂ ਕਿਵੇਂ, ਪਰ ਦੱਸੇ ਬਿਨਾਂ ਰਿਹਾ ਵੀ ਨਹੀਂ ਆਂਦਾ। ਮੈਂ ਆਪਦੇ ਕੰਨੀ ਸੁਣ ਕੇ ਆਈ ਆ, ਜਿਹੜਾ ਬੁਲਬੁਲ ਦੇ ਬੱਚਾ ਹੋਣ ਵਾਲਾ ਨਹੀਂ, ਉਹ ਤੁਹਾਡਾ ਨਹੀਂ, ਸੀਰੀ ਦਾ ਹੀ।
ਉਹ ਕੀ ਬਕਵਾਸ ਕਰੀ ਜਾਨੀ ਐ? ਤੈਨੂੰ ਪਤਾ ਲੱਗਦਾ ਵੀ ਬੋਲੀ ਕੀ ਜਾਨੀ ਐ? ਕਰਦੀ ਐ ਨਾ ਗੱਲ ਚਪੇੜੇ ਖਾਣ ਵਾਲੀ।
ਸੱਚੀ ਜੀ, ਮੈਂ ਸੱਚ ਬੋਲਦੀ ਆ।
ਜੇ ਇਹ ਗੱਲ ਝੂਠ ਹੋਈ ਨਾ ਤਾਂ ਤੈਨੂੰ ਮੈਂ ਇੱਥੇ ਹੀ ਮਾਰ ਦੂੰਗਾ, ਲੱਗੀ ਸਮਝ?
ਮੇਰੀ ਗੱਲ ਤਾਂ ਸੁਣੋ, ਮੈਂ ਝੂਠ ਕਿਉਂ ਬੋਲੂੰਗੀ? ਤੁਸੀਂ ਮੇਰੀ ਗੱਲ ਤੇ ਨਾ ਯਕੀਨ ਕਰੋ ਜੀ।
ਓ ਯਾਰ, ਮੈਨੂੰ ਤੇਰੀ ਸਾਰੀ ਗੱਲਾਂ ਦਾ ਪਤਾ, ਤੂੰ ਜਵਾਕ ਭਾਲਦੀ ਆਂ ਆਪਦਾ, ਤੈਨੂੰ ਤੇਰਾ ਜਵਾਕ ਨਹੀਂ ਮਿਲਦਾ। ਮੇਰੀ ਗੱਲ ਸੁਣ ਲੈ, ਐਵੇਂ ਆ ਆਵਾ ਤਾਵਾ ਜਾਂ ਮੇਰੇ ਦਿਮਾਗ 'ਚ ਨਾ ਭਰ, ਠੀਕ ਹੈ? ਵਿੱਚੇ ਮੈਂ ਤੇਰੀ ਬਦਲੀ ਬਣਾਉਂਗਾ, ਵਿੱਚੇ ਉਹਦੀ ਬਣਾ ਦੂੰਗਾ, ਦੇਖ ਲੈ ਫਿਰ।
ਜੇ ਤੁਹਾਨੂੰ ਨਹੀਂ ਯਕੀਨ ਨਾ, ਤੁਸੀਂ ਡਾਕਟਰ ਕੋਲ ਜਾਇਓ, ਤੁਹਾਨੂੰ ਸਾਰਾ ਕੁਝ ਆਪੇ ਪਤਾ ਲੱਗ ਜੂ। ਨਾਲ ਮੈਂ ਪਾਗਲ ਥੋੜਾ ਵੀ ਉਹੀ ਗੱਲ ਬਣਾ ਦੂੰਗੀ ਕਿਸੇ ਦੀ।
ਤੂੰ ਨਾ ਮੈਥੋਂ ਥਾਪੜੇ ਨਾ ਖਾ ਲਈ, ਆਈ ਆ ਬੜੀ ਡਾਕਟਰ ਦੇ ਜਾਣ ਵਾਲੀ। ਮੈਨੂੰ ਨਾ ਮੇਰੀ ਘਰ ਵਾਲੇ ਤੇ ਪੂਰਾ ਵਿਸ਼ਵਾਸ ਆ, ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕਦੀ। ਚੱਲ ਉੱਥੇ।
ਅੱਛਾ, ਫਿਰ ਮੇਰੇ ਤੇ ਯਕੀਨ ਨਹੀਂ ਹੈਗਾ ਉਹ?
ਉਹ ਹੈ ਨਹੀਂ ਮੈਨੂੰ ਤੇਰੇ ਤੇ ਯਕੀਨ, ਚੁੱਪ ਕਰ ਜਾ, ਚੁੱਪ। ਲੱਗ ਗਈ ਸਮਝ?
ਜਦੋਂ ਬਾਅਦ ਚ ਪਤਾ ਲੱਗੂਗਾ ਉਦੋਂ ਯਕੀਨ ਕਿੱਧਰ ਜਾਊਗਾ ਤੁਹਾਡਾ? ਤੁਸੀਂ ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਡਾਕਟਰ ਕੋਲ ਜਾ ਕੇ ਤਾਂ ਆਓ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ ਜੇ ਨਾ ਕਰਨੀ ਹੋਈ। ਤੂੰ ਮੈਨੂੰ ਨਾ ਬਾਹਲੀਆਂ ਮੱਤਾਂ ਨਾ ਦੇ, ਤੇਰੇ ਨਾਲੋਂ ਨਾ ਵੱਧ ਦਿਮਾਗ ਮੇਰਾ ਤੇਜ਼ ਆ, ਠੀਕ ਹੈ ਨਾ? ਤੂੰ ਪੈਰ ਦੀ ਜੁੱਤੀ ਆ ਨਾ, ਪੈਰ 'ਚ ਹੀ ਰਹਿ, ਲੱਗੀ ਸਮਝ ਤੈਨੂੰ? ਬਾਹਲਾ ਸਿਰ ਚੜਨ ਦੀ ਲੋੜ ਨਹੀਂ।
ਮੈਂ ਤਾਂ ਕੁਝ ਬੋਲਦੀ ਨਹੀਂ ਜੀ, ਜਿਹੜੀ ਗੱਲ ਸੁਣਦੀ ਆ ਉਹੀ ਦੱਸਦੀ ਆ। ਨਾ ਤਾਂ ਤੁਸੀਂ ਯਕੀਨ ਕਰਦੇ ਹੋ।
ਤੈਨੂੰ ਲੋੜ ਨਹੀਂ ਸੁਣਨ ਦੀ, ਤੈਨੂੰ ਲੋੜ ਨਹੀਂ ਦੱਸਣ ਦੀ। ਉਹ ਖੜਿਆ ਪਸ਼ੂ, ਠੀਕ ਹੈ? ਉਹ ਭਈਆ ਬੌਂਕਰ, ਚੱਲ ਪਸ਼ੂ ਥੱਲੇ ਬੌਂਕਰ ਮਾਰ, ਚੱਲ। ਐਵੇਂ ਮੂਡ ਖਰਾਬ ਕਰਤਾ, ਚੰਗਾ ਭਲਾ ਜਾਂਦਾ ਸੀ ਕੰਮ ਤੇ, ਲੈ ਦੇਖ ਲੈ ਗੱਲ ਵੀ ਕੀ ਬਣਾਈ ਐ। ਮੈਂ ਸੀਰੀ ਇਹਨੂੰ ਵੱਢ ਹੀ ਦੇਊਂਗਾ ਜੇ ਕੋਈ ਇਹੋ ਜਿਹੀ ਗੱਲ ਹੋਈ।
ਆ ਬੈਠੇ ਹੋ ਸਰਦਾਰ ਜੀ ਤੁਸੀਂ, ਮੈਂ ਸਾਰੇ ਘਰ 'ਚ ਲੱਭੀ ਜਾਂਦੀ ਹਾਂ ਤੁਹਾਨੂੰ, ਇੱਥੇ ਆ ਕੇ ਕਿਉਂ ਬੈਠੇ ਹੋ?
ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਸ਼ਾਮ ਨੂੰ। ਆ ਜਾਂਦੇ ਸੀਰੇ ਨੂੰ ਘਰੇ ਹੱਥ ਨੂੰ, ਜਾਂ ਤਾਂ ਉਹ ਨਹੀਂ ਇੱਥੇ ਜਾਂ ਮੈਂ ਨਹੀਂ।
ਹੈਂ, ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਕੀ ਗੱਲ ਹੋਈ ਹੈ?
ਕੋਈ ਨਾ, ਤੂੰ ਵੀ ਤਿਆਰ ਹੋ ਜਾ ਕੇ ਡਾਕਟਰ ਦੇ ਜਾ ਕੇ ਆਉਣਾ ਆਪਾਂ।
ਡਾਕਟਰ ਦੇ? ਜੀ ਡਾਕਟਰ ਦੇ ਕਿਉਂ ਜਾਣਾ ਆਪਾਂ?
ਕੋਈ ਨਾ, ਲੱਗ ਜੂਗਾ ਪਤਾ, ਦੱਸੀ ਨਾ ਹੱਥ ਨੂੰ ਸਾਰਾ ਕੁਝ ਪਤਾ ਲੱਗ ਜੂਗਾ।
ਜੀ ਪਤਾ ਵੀ ਲੱਗਿਆ, ਪਰ ਡਾਕਟਰ ਕੋਲ ਕਿਉਂ ਜਾਣਾ ਹੈ?
ਚੈੱਕਅਪ ਕਰਾਉਣ ਵੀ ਤੇਰੇ ਢਿੱਡ ਦੇ ਵਿੱਚ ਜਵਾਕ ਹੈ ਕਿਹਦਾ। ਲੱਗ ਗਈ ਸਮਝ?
ਆ ਕੀ ਬੋਲੀ ਜਾਂਦੇ ਹੋ ਤੁਸੀਂ? ਹੱਦ ਕਰਦੇ ਹੋ।
ਕੀ ਹੱਦ ਕਰਦਾ? ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ ਨਾ, ਉਹ ਗੱਲ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ। ਅਰੇ ਸਿਰੇ ਨੂੰ ਆਉਣ ਦੇ, ਲੱਤਾਂ ਦੇਖੀ ਤੋੜਦਾ ਉਹਦੀਆਂ ਮੈਂ।
ਨਾ ਕੀ ਪਤਾ ਲੱਗਾ ਤੁਹਾਨੂੰ?
ਪਤਾ ਕੀ ਲੱਗਿਆ? ਪਤਾ ਕਿੰਨੀ ਗੱਲ ਉੱਡੀ ਪਈ ਹੈ ਵੀ ਤੇਰੀ ਆ ਸੀਰੀ ਦੇ ਨਾਲ ਗੱਲਬਾਤ ਹੈ ਤੇ ਜਿਹੜਾ ਤੇਰੇ ਢਿੱਡ 'ਚ ਜਵਾਕ ਹੈ ਉਹ ਸੀਰੀ ਦਾ ਹੈਗਾ, ਮੇਰਾ ਨਹੀਂ।
ਸ਼ਰਮ ਕਰ ਲਓ ਜੀ, ਇਹੋ ਜਿਹੀ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸੋਚੋ।
ਕੀ ਸ਼ਰਮ ਕਰਾਂ?
ਉਹ ਤੁਸੀਂ ਮੇਰੀ ਉਹਦੇ ਨਾਲ ਗੱਲਬਾਤ ਬਣਾ ਰਹੇ ਹੋ, ਮੈਂ ਤਾਂ ਉਹਨੂੰ ਜਾਣਦੀ ਤੱਕ ਨਹੀਂ ਹੈਗੀ।
ਤੈਨੂੰ ਅੱਜ ਤੋਂ ਮੈਂ 20 ਦਿਨ ਪਹਿਲਾਂ ਰੋਕਿਆ ਸੀ ਕਿ ਤੂੰ ਸਿਰੀ ਦੇ ਕੋਲ ਜਾ ਕੇ ਨਾ ਖੜ, ਆਪਣੇ ਪਿੰਡ ਦੇ ਲੋਕਾਂ ਦਾ ਮੈਨੂੰ ਪਤਾ ਸੀ ਗੱਲਾਂ ਬਣਾਉਂਦੇ ਆ ਕਿਹੇ ਜੀਆਂ, ਤੇ ਉਹੀ ਗੱਲ ਅੱਜ ਹੋ ਗਈ।
ਤਾਂ ਫੇਰ ਜੀ ਮੈਂ ਤੁਹਾਡੀ ਗੱਲ ਮੰਨੀ ਨਹੀਂ ਹੈਗੀ। ਰੋਟੀ ਪਾਣੀ ਹੁਣ ਆਪ ਹੀ ਖਾ ਕੇ ਜਾਂਦਾ ਉਹ। ਜੇ ਐਡੀ ਗੱਲ ਹੈ ਤੁਸੀਂ ਉਹਨੂੰ ਕੱਢ ਦੋ, ਮੈਨੂੰ ਕੀ ਮਤਲਬ ਹੈ?
ਨਾ ਕੱਢ ਦੂੰਗਾ ਫਿਰ, ਤੂੰ ਕਿਉਂ ਟੈਨਸ਼ਨ ਲਈ ਐ ਇਸ ਗੱਲ ਦੀ? ਤੈਨੂੰ ਮੈਂ ਸਿਰਫ ਕਿਹਾ ਤਿਆਰ ਹੋ ਜਾ ਕੇ ਆਪਾਂ ਡਾਕਟਰ ਕੋਲ ਜਾਣਾ, ਠੀਕ ਹੈ? ਹੋਰ ਕੁਝ ਨਹੀਂ ਕਿਹਾ। ਜੇ ਤੂੰ
ਜੇ ਬਾਹਰ ਲੋਕੀ ਕੀ ਗੱਲਾਂ ਕਰਨਗੇ ਵੀ ਆਪਾਂ ਡਾਕਟਰ ਕੋਲ ਚੈੱਕਅਪ ਕਰਵਾਉਣ ਜਾ ਰਹੇ ਹਾਂ, ਉਹ ਵੀ ਇਹ ਪਤਾ ਕਰਨ ਵੀ ਜਵਾਕ ਕਿਹਦੇ। ਜੇ ਤੁਹਾਡਾ ਹੀ ਜਵਾਕ ਹੈ, ਤੁਸੀਂ ਕਿਉਂ ਸ਼ੱਕ ਕਰੀ ਜਾਂਦੇ ਹੋ ਮੇਰੇ ਤੇ? ਆਪਣੀ ਸਰਦਾਰੀ ਤੇ ਕਲੰਕ ਲਗਾਉਂਗੇ ਤੁਸੀਂ।
ਮੈਨੂੰ ਨਹੀਂ ਪਤਾ ਫਿਰ। ਮੇਰੀ ਗੱਲ ਸੁਣ ਲੈ, ਮੈਂ ਜਦੋਂ ਤੈਨੂੰ ਕਹੀ ਜਾਂਦਾ ਵੀ ਚੁੱਪਚਾਪ ਚੱਲ, ਤੂੰ ਗੱਡੀ ਦੇ ਵਿੱਚ ਬੈਠ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ, ਡਾਕਟਰ ਨਾਲ ਮੇਰੀ ਗੱਲ ਹੋਈ ਵੀ ਹੈ, ਆਪਾਂ ਚੱਲਦੇ ਆਂ ਬਸ। ਤੇ ਸਿਰੀ ਇਹਨੂੰ ਆ ਜਾਣ ਦੇ ਅੱਜ, ਉਹ ਨਾਲ ਦੇਖੀ ਬਣਦਾ ਕੀ ਹੈ।
ਮੈਨੂੰ ਐ ਦੱਸੋ, ਤੁਹਾਨੂੰ ਇਹ ਗੱਲ ਕਹੀ ਕਿਨੇ ਹੈ?
ਤੂੰ ਕੀ ਲੈਣਾ? ਪਿੰਡ ਦੇ ਵਿੱਚੋਂ ਪਤਾ ਲੱਗਿਆ, ਕਿਸੇ ਨੇ ਵੀ ਕਿਹਾ ਹੋਵੇ।
ਮੈਨੂੰ ਤਾਂ ਨਹੀਂ ਲੱਗਦਾ ਵੀ ਪਿੰਡ ਵਾਲਿਆਂ ਨੇ ਇਹੋ ਜਿਹੀ ਗੱਲ ਕਰੀ ਹੈ। ਮੈਨੂੰ ਪੱਕਾ ਪਤਾ ਲੱਗ ਗਿਆ, ਉਹ ਮਨਿੰਦਰ ਹੀ ਇਹੋ ਜਿਹੇ ਕੰਮ ਕਰ ਸਕਦੀ ਹੈ। ਉਹਦੀ ਸੋਚ ਨਾ ਇੱਥੋਂ ਤੱਕ ਹੀ ਹੈ, ਆਪ ਵੀ ਗਿਰੀ ਹੋਈ ਹੈ ਤੇ ਉਹਦੀ ਸੋਚ ਵੀ ਗਿਰੀ ਹੋਈ ਹੈ। ਮੈਨੂੰ ਨਾ ਘਰੋਂ ਕੱਢਣ ਨੂੰ ਫਿਰਦੀ ਆ, ਹੋਰ ਕੁਛ ਨਹੀਂ ਜੀ।
ਉਹ ਚੱਲ ਕੀ ਕਰਾਂ ਹੁਣ, ਸਮਝ ਨਹੀਂ ਲੱਗਦੀ ਵੀ ਯਕੀਨ ਕਿਹਦਾ ਮੰਨਾਂ ਕਿਹਦਾ ਨਾ ਮੰਨਾਂ।
ਜੇ ਤੁਹਾਨੂੰ ਲੱਗਦਾ ਵੀ ਮੈਂ ਇਹੋ ਜਿਹੇ ਕੰਮ ਕਰਾਂਗੀ, ਮੈਂ ਤੁਹਾਨੂੰ ਪਿਆਰ ਕਰਦੀ ਆ ਜੀ ਤੇ ਤੁਹਾਡੇ ਹੀ ਜਵਾਕ ਹੈ, ਤੁਸੀਂ ਕਿਉਂ ਨਹੀਂ ਸਮਝਦੇ?
ਉਹ ਤਾਂ ਗੱਲ ਮੈਨੂੰ ਵੀ ਪਤਾ ਹੈ, ਹੁਣ ਮੈਂ ਕੀ ਕਰਾਂ? ਜਦੋਂ ਦਿਮਾਗ ਦੇ ਵਿੱਚ ਇੱਕ ਵਾਰੀ ਸ਼ੱਕ ਬੈਠ ਜੇ ਨਾ ਤਾਂ ਉਹ ਕੱਢਣਾ ਜ਼ਰੂਰੀ ਹੁੰਦਾ।
ਮੈਂ ਤੁਹਾਨੂੰ ਦੱਸਦੀ ਆ ਜੀ, ਜਿਹੜੀ ਮਨਿੰਦਰ ਹੈ ਨਾ, ਹੁਣ ਐ ਚਾਹੁੰਦੀ ਹੈ ਵੀ ਮੈਂ ਇਸ ਘਰੋਂ ਨਿਕਲ ਜਾ ਤੇ ਮੇਰਾ ਹੀ ਰਾਹ ਚੱਲੇ, ਕਿਉਂਕਿ ਹੁਣ ਤੁਹਾਨੂੰ ਇਸ ਘਰ ਦਾ ਵਾਰਿਸ ਤਾਂ ਮਿਲ ਹੀ ਗਿਆ, ਤਾਂ ਕਰਕੇ ਹੁਣ ਮੇਰੇ ਨਾਲ ਆਹ ਕੁਛ ਕਰੀ ਜਾਂਦੀ ਆ।
ਬਸ ਫਿਰ ਤੈਨੂੰ ਡਰਨ ਦੀ ਕੀ ਲੋੜ ਹੈ? ਤੈਨੂੰ ਮੈਂ ਕਹੀ ਜਾਣਾ ਤੂੰ ਮੇਰੇ ਨਾਲ ਚੱਲ, ਆਪਾਂ ਚੱਲਦੇ ਆਂ, ਚੈੱਕਅਪ ਕਰਾ ਦਿੰਦੇ ਆਂ, ਉਹ ਚ ਪਤਾ ਲੱਗ ਜੂਗਾ ਵੀ ਜਵਾਕ ਕਿਹਦਾ। ਜੇ ਮੇਰਾ ਹੋਇਆ ਆਪਾਂ ਆ ਕੇ ਨਾਲੇ ਮਨਿੰਦਰ ਨੂੰ ਬਾਹਰ ਕੱਢ ਦਾਂਗੇ, ਬਸ ਕੀ।
ਨਹੀਂ ਜੀ, ਉਹ ਬਹੁਤ ਚਲਾਕ ਹੈ, ਤੁਸੀਂ ਇਸ ਗੱਲ ਨੂੰ ਸਮਝਦੇ ਕਿਉਂ ਨਹੀਂ? ਉਹ ਤਾਂ ਨਾ ਪਿੰਡ 'ਚ ਤੁਹਾਡੀ ਬਦਨਾਮੀ ਵੀ ਕਰਾਉਣ ਨੂੰ ਫਿਰਦੀ ਹੈ ਤੇ ਮੈਂ ਨਹੀਂ ਚਾਹੁੰਦੀ ਵੀ ਤੁਹਾਡੀ ਵੀ ਬਦਨਾਮੀ ਹੋਵੇ।
ਕੀ ਕਰਾਂ ਯਾਰ, ਮੈਨੂੰ ਵੀ ਐਂ ਲੱਗਦਾ ਕਿਉਂਕਿ ਆਪਾਂ ਉਹਦਾ ਜਵਾਕ ਆਪਣੇ ਕੋਲੇ ਰੱਖ ਲਿਆ ਹੈ, ਤੇ ਅੱਜ ਮੇਰੇ ਕੋਲੇ ਆ ਕੇ ਕਹਿੰਦੀ ਮੈਂ ਸਾਰਾ ਕੁਝ ਸੁਣ ਲਿਆ ਅੱਜ ਆਪਦੀਆਂ ਅੱਖਾਂ ਦੇ ਨਾਲ ਵੀ ਜਿਹੜਾ ਜਵਾਕ ਹੈ ਨਾ ਉਹ ਸਿਰੀ ਦਾ ਗਾ ਤੇਰੇ ਢਿੱਡ ਦੇ ਵਿੱਚ। ਮੈਂ ਤਾਂ ਕੁੱਟਣ ਨੂੰ ਪੈ ਗਿਆ ਸੀ, ਪਰ ਕੀ ਕਰਾਂ, ਇੱਕ ਵਾਰੀ ਤਾਂ ਦਿਮਾਗ 'ਚ ਗੱਲ ਵੱਜਦੀ ਹੈ ਨਾ ਵੀ ਕੀ ਪਤਾ ਇਹ ਸੱਚ ਨਾ ਹੋਵੇ। ਤੇ ਤੂੰ ਵੀ ਗੱਲ ਸੁਣ ਲੈ ਮੇਰੀ, ਜੇ ਕਿਤੇ ਇਹ ਸੱਚ ਹੋਇਆ ਨਾ ਤਾਂ ਦੇਖ ਲਈ ਬਣਦਾ ਤੇਰੇ ਨਾਲ ਵੀ ਕੀ ਹੈ।
ਜੀ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਫਿਰ ਤੂੰ ਜਾਣਦੀ ਨਹੀਂ ਮੈਨੂੰ।
ਮੈਂ ਜਦ ਤੁਹਾਨੂੰ ਕਹਿ ਤਾ ਮੈਂ ਝੂਠ ਨਹੀਂ ਬੋਲ ਰਹੀ ਹੈਗੀ, ਇਹ ਜਵਾਕ ਤੁਹਾਡਾ ਹੀ ਹੈ। ਹੁਣ ਇਸ ਤੋਂ ਅੱਗੇ ਮੈਂ ਕੀ ਕਰਾਂ? ਜੇ ਤੁਹਾਨੂੰ ਇੰਨਾ ਹੀ ਲੱਗਦਾ ਮੈਂ ਇਸ ਘਰੋਂ ਚਲੀ ਜਾਂਦੀ ਆ।
ਓਏ
ਇਹੀ ਚਾਹੁੰਦੇ ਹੋ ਤੁਸੀਂ ਸਾਰੇ ਪਰਿਵਾਰ ਵਾਲੇ, ਮੈਂ ਹੀ ਤੁਹਾਨੂੰ ਦੁਖੀ ਕਰਦੀ ਆ।
ਇੰਨੀ ਤਾਂ ਚੁੱਪ ਕਰ ਜਾ, ਖੇਖਣ ਜੇ ਨਾ ਕਰ। ਇੰਨੀ ਤਾਂ ਮੈਂ ਤੈਨੂੰ ਗੱਲ ਹੀ ਨਹੀਂ ਕਹੀ, ਸਿਰਫ ਤਿਆਰ ਹੋਣ ਲਈ ਕਿਹਾ, ਹੋ ਤਿਆਰ ਤੇ ਚੱਲਦੇ ਆਂ ਬਸ, ਹੋਰ ਨਹੀਂ ਮੈਂ ਕੁਛ ਸੁਣਨਾ। ਬਾਕੀ ਆਉਣ ਦੇ ਸੀਰੀਜ਼ ਨੂੰ ਉਹਨਾਂ ਕਰਦਾ ਗੱਲ ਜਿਹੜੀ ਹੁੰਦੀ ਅੱਜ ਦੇਖੀ ਜਾਊਗੀ। ਬੇਬੇ ਨੂੰ ਦੱਸ ਨਾਲ ਜਾ ਕੇ, ਕਹੇ ਆਕਾਸ਼ ਐਂ ਕਹਿੰਦਾ।
ਕੀ ਕਰਾਂ ਹੁਣ, ਕਿਹਦਾ ਯਕੀਨ ਮੰਨਾਂ? ਉਹ ਗੱਲ ਵੀ ਸਹੀ ਹੈ, ਜਦੋਂ ਇਹਨੂੰ ਪਤਾ ਵੀ ਮੇਰਾ ਸੁਭਾਅ ਇਹੋ ਜਿਹਾ, ਤਾਂ ਇਹ ਇਹੋ ਜਿਹਾ ਸਟੈਪ ਚੱਕ ਵੀ ਨਹੀਂ ਸਕਦੀ। ਸੱਚ ਹੀ ਰੋਂਦੀ ਹੈ ਵਿਚਾਰੀ। ਚੱਲ ਕੋਈ ਨਾ, ਸਿਰੀ ਦਾ ਮੂੰਹ ਵੀ ਸੁੰਘੀਏ। ਇਹਨੂੰ ਤਾਂ ਇੱਕ ਵਾਰੀ ਡਰਾ ਕੇ ਦੇਖ ਲਿਆ, ਹੁਣ ਸਿਰੀ ਨੂੰ ਡਰਾ ਕੇ ਦੇਖਦੇ ਹਾਂ।
ਕੀ ਯਾਰ ਤੂੰ ਕੀ ਬਣਾ ਰੱਖਿਆ ਭੈਣ ਨਾਲ? ਤੇਰੀ ਮਾਂ ਰੋਜ਼ ਗੇੜੇ ਮਾਰਦੀ ਫਿਰਦੀ ਹੈ ਘਰੇ ਵੀ ਉਹ ਕਿੱਧਰ ਗਿਆ। ਤੂੰ ਕਿਹੜੀ ਆਸ਼ਕੀ ਹੈ ਭੈਣ ਨਾਲ? ਤੂੰ ਇੰਨੇ ਦਿਨ ਹੋ ਗਏ ਇੱਧਰ ਆਏ ਫਿਰਦੇ ਨੂੰ। ਚੱਲ ਮੰਨਿਆ ਯਾਰ, ਤੇਰੇ ਨਾਲ ਸਕੂਲ ਟਾਈਮ ਪੜ੍ਹਦੀ ਸੀ, ਹੁਣ ਉਹਦਾ ਵਿਆਹ ਹੋ ਗਿਆ ਤੇ ਹੁਣ ਖਹਿੜਾ ਛੱਡ ਦੇ ਤੂੰ ਉਹਦਾ।
ਓਏ ਓਏ ਮੇਰੀ ਤਾਂ ਸੁਣ ਲਾ, ਆਪਦੇ ਘੋੜਾ ਦਬਲੇ ਨਾ ਕੰਜਰ ਦੇ, ਪੜਦੀ ਤਾਂ ਸੀਗੀ, ਪਿਆਰ ਵੀ ਹੁੰਦਾ, ਆਸ਼ਕਾਂ ਨੇ ਤਾਂ ਪੱਟਾਂ ਦੇ ਮਾਸ ਕੱਢ ਕੱਢ ਖਵਾਤੇ।
ਓ ਯਾਰ ਉਹ ਕਾਹਦਾ ਪਿਆਰ ਹੈ ਯਾਰ? ਉਹ ਜੋ ਉਹਦਾ ਵਿਆਹ ਹੋ ਗਿਆ, ਉਹ ਜਵਾਕਾਂ ਚੱਲੇ ਵਾਲੀ ਹੋਣ ਵਾਲੀ ਹੈ। ਤੂੰ ਹੁਣ ਖਹਿੜਾ ਤਾਂ ਛੱਡ ਦੇ ਉਹਦਾ। ਸਿਰੀ ਬਣਿਆ ਫਿਰਦਾ ਐਡਾ ਤਗੜਾ, ਤੂੰ ਘਰੋਂ ਬਾਹਰ ਆਇਆ, ਬਣ ਠਣ ਕੇ ਰਹਿ, ਦੇਖ ਹਾਲਤ ਕੀ ਬਣਾਈ ਆ।
ਓਏ ਹਾਲਤ ਤਾਂ ਯਾਰ ਸਾਰਾ ਕੁਝ ਕਰਨਾ ਪੈਂਦਾ ਹੈਗਾ, ਰੰਗ ਢੰਗ ਦੇਖਣਾ ਪੈਂਦਾ ਵੀ ਕੀ ਆ ਸਿਚੁਏਸ਼ਨ, ਉਹ ਜਿਹੇ ਹਿਸਾਬ ਨਾਲ ਬਦਲਣਾ ਪੈਂਦਾ। ਇਹ ਤਾਂ ਇੱਥੇ ਲੋਕਾਂ ਸਾਹਮਣੇ ਸੀਰੀ ਬਣਾਇਆ ਮੈਂ।
ਓ ਯਾਰ ਫਿਰ ਵੀ ਆਪਦੇ ਤੂੰ ਘਰ ਬਾਰ ਦੇਖ, ਤੂੰ ਤਾਂ ਇੰਨਾ ਤਗੜਾ ਘਰੋਂ ਬਾਹਰ ਤੂੰ ਹੈਗਾ, ਤੂੰ ਆਪਦਾ ਤੂੰ ਚੰਗੇ ਲੀੜੇ ਕੱਪੜੇ ਪਾ ਕੇ ਰਹਿ, ਉਦੋਂ ਸੋਹਣੀਆਂ ਮਿਲ ਜਾਣਗੀਆਂ ਤੈਨੂੰ। ਕੀ ਹੈਗੀ, ਤੂੰ ਬਸ ਉਹਦੇ ਪਿੱਛੇ ਫਿਰਦਾ, ਵਿਆਹੀ ਗਈ ਉਹ, ਹੁਣ ਤੂੰ ਛੱਡ ਦੇ ਖਹਿੜਾ ਉਹਦਾ। ਤੂੰ ਹੁਣ ਚੱਲ ਘਰੇ ਚੱਲ, ਉਹਨਾਂ ਦੀ ਮੰਮੀ ਨੂੰ ਮਿਲਣ ਵਾਲੇ ਘਰੇ ਜਾ ਕੇ। ਉਹ ਰੋਜ਼ ਭੈਣ ਨਾਲ ਸਾਡੇ ਘਰੇ ਆਉਂਦੀ ਹੈਗੀ ਤੇ ਗੇੜੇ ਮਾਰਦੀ ਫਿਰਦੀ ਹੈ ਵਿਚਾਰੀ ਉਹ ਡਰ ਡਰ।
ਓਹੋ ਖਸਮਾ, ਮੇਰੀ ਗੱਲ ਤਾਂ ਸੁਣ ਲਾ, ਊਈਂ ਮੈਂ ਸੋਚ ਛੱਡੀ ਹੁੰਦੀ ਆ ਚਾਬੀ ਵਾਲੇ ਬਾਂਦਰ ਵਾਂਗੂ ਕਰੀ ਜਾਂਦਾ, ਇਕੱਲਾ ਹੀ ਬੋਲੀ ਜਾਂਦਾ। ਪਹਿਲਾਂ ਐਂ ਤਾਂ ਦੇਖ ਲਾ।
ਤੇ ਹੋਰ ਹੁਣ ਬੋਲਣਾ ਹੀ ਹੈ ਯਾਰ, ਤੂੰ ਐਂ ਦੇਖ ਹੁਣ ਮੈਂ ਤਾਂ ਦੁੱਖਾਂ ਦਾ ਭਰਿਆ ਆਇਆ ਗਾ ਤੇਰੀ ਮਾਂ ਦੀਆਂ ਸੁਣ ਸੁਣ ਕੇ ਮੈਂ।
ਓਏ ਚੱਲ ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਪਤਾ ਕਿਉਂ ਆਇਆ ਇੱਥੇ? ਮੈਂ ਸਾਰੀ ਸਕੀਮ ਪਾਈ ਬੈਠਾ ਉਹਤੇ, ਇੱਕ ਦੋ ਦਿਨਾਂ 'ਚ ਮੈਂ ਕੱਢ ਕੇ ਤੇਰੇ ਮਗਰ ਹੀ ਪਿੰਡ ਆ ਜਾਊਂਗਾ। ਤੂੰ ਘਰੇ ਜਾ ਕੇ ਨਾ ਬੇਬੇ ਕੋਲ ਨਾ ਗੱਲ ਕਰਦੀ, ਮੈਂ ਉਹਨੂੰ ਮਿਲ ਕੇ ਆਇਆ ਸੀਗਾ ਜਾਂ ਉੱਥੇ ਬੈਠਾ ਫਲਾਨੇ ਤਾਂ।
ਕੱਢ ਕੇ ਲਿਆ ਕੇ ਕੀ ਤੈਨੂੰ ਨਾਮ ਮਿਲ ਜੂਗਾ?
ਉਹ ਯਾਰ ਬੇਇੱਜ਼ਤੀ ਕਿਵੇਂ ਹੋ?
ਬੇਇੱਜ਼ਤੀ ਹੋਣੀ ਹੈ ਪਿੰਡ 'ਚ।
ਪਿੰਡ ਲਿਆਉਂਦੇ ਹੀ ਨਹੀਂ ਮੈਂ ਆਪਦਾ, ਮੈਂ ਟਿਕਾਣੇ ਤੇ ਬਹਾਊਂਗਾ ਉਹਨੂੰ, ਬਾਹਰ ਟੱਪ ਜਾਂਗੇ ਭਾਵੇਂ ਚੋਂ ਫੌਰਨ ਲੈ ਜਾਂਗੇ, ਕਿੱਡੀ ਗੱਲ।
ਕਿਤੇ ਵੀ ਯਾਰ, ਕਿਤੇ ਵੀ ਲੈ ਕੇ ਜਾਏਗਾ ਤੂੰ ਭੈਣ ਉਹਨਾਂ ਦੀ ਵੀ ਜਿਹਦੇ ਵਿਆਹ ਕੇ ਗਈ ਹੈ ਉਹਨਾਂ ਦੀ ਬੇਇੱਜ਼ਤੀ ਕਰਾਏਗਾ ਆਪਦੀ ਵੀ।
ਉਹ ਤਾਂ ਦੋ ਵਿਆਹ ਕਰਾਈ ਬੈਠਾ ਯਾਰ, ਸਰਦਾਰ ਆ ਉਹ ਤਾਂ, ਬਾਹਲੇ ਤਕੜੇ ਘਰੇ ਵਿਆਹੀ ਵੀ ਆ। ਤੈਨੂੰ ਸੀਨ ਦਾ ਨਹੀਂ ਪਤਾ, ਮੈਂ ਅੱਖੀਂ ਦੇਖਿਆ ਬਣਾ।
ਚੱਲ ਤੂੰ ਛੱਡ, ਤੂੰ ਇੱਕ ਵਾਰ ਤੂੰ ਘਰੇ ਚੱਲ ਵੜ ਪਿੰਡ।
ਉਹ ਤਾਂ ਜਿਹੜਾ ਉਹਦੇ ਪੇਟ 'ਚ ਜਵਾਕ ਪਲੀ ਜਾਂਦਾ ਕੰਜਰ ਦਾ, ਉਹ ਵੀ ਮੇਰਾ ਗਾ। ਤੈਨੂੰ ਗੱਲਾਂ ਦਾ ਨਹੀਂ ਪਤਾ, ਮੈਂ ਤਾਂ ਕਰਕੇ ਚਾਕਰੀ ਕਰਨੀ ਪੈ ਰਹੀ ਆ ਮੈਨੂੰ।
ਉਹ ਦੇਖ ਤੂੰ ਕੀ ਕੰਮ ਕਰ, ਬਾਹਲੇ ਗਲਤ ਕੰਮ ਕਰੀ ਫਿਰਦਾ ਤੂੰ। ਤੂੰ ਛੱਡ ਦੇ ਹੁਣ ਬੱਟੀ ਦਾ ਕੁਛ ਨਹੀਂ ਇਹਨਾਂ 'ਚ ਆਸ਼ਕੀਆਂ 'ਚ, ਇਹ ਸਾਰੇ ਧੱਕੇ ਹੀ ਹੈਗੇ, ਦਰ ਦਰ ਦੇ ਧੱਕੇ ਹੈਗੇ। ਹੁਣ ਤੂੰ 4 ਸਾਲਾਂ ਨੂੰ ਤੇਰੇ ਫੇਰ ਮਾਰ ਜੂ ਲੱਤ ਉਹ ਤੇ ਤੂੰ ਫੇਰ ਝਾਕੇਂਗਾ ਨਾ।
ਉਹ ਯਾਰ ਜੇ ਲੱਤ ਮਾਰਨੀ ਹੁੰਦੀ ਫਿਰ ਮੈਨੂੰ ਇੱਥੇ ਕਿਉਂ ਸਾਦੀ?
ਉਹ ਹੋਊਗਾ ਤੇਰੇ ਨਾਲ ਨਾ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ।
ਉਹ ਯਾਰ ਜਸ਼ਨ, ਤੂੰ ਤਾਂ ਉਹੀ ਜਵਾਕਾਂ ਨੇ ਇੱਕ ਹੀ ਰਟਨ ਫੜੀ ਬੈਠਾ। ਮੈਨੂੰ ਪਤਾ ਨਾ ਮੇਰਾ ਪਿਆਰ ਆ, ਸਟੈਂਡ ਤੇ ਖੜੀ ਆ ਉਹ ਕੰਜਰ ਦਾ, ਤਾਂ ਹੀ ਮੈਂ ਦੂਜੇ ਪਿੰਡ ਖੜਾ। ਨਹੀਂ ਹੁਣ ਕਿਹਦਾ ਜੀ ਕਰਦਾ ਹੁੰਦਾ ਮੈਂ ਇੱਥੇ ਰੋਕ ਖੁਰਨੀਆਂ 'ਚ ਹੱਥ ਮਾਰੀ ਜਾਵਾਂ?
ਪਿਆਰ ਪੂਰ ਕੁਛ ਨਹੀਂ ਹੁੰਦੇ ਰਾਜਪਾਲ, ਪਿਆਰ ਪੂਰ ਕੁਛ ਨਹੀਂ ਹੁੰਦੇ। ਇਹ ਤੀਵੀਂ ਜਾਤ ਹੁੰਦੀ ਹੈ ਜੀ ਹੈਗੀ, ਅੱਜ ਉਹਦੇ ਨਾਲ ਤੇ ਕੱਲ੍ਹ ਨੂੰ ਤੇਰੇ ਨਾਲ।
ਓਏ ਉਹੋ ਜਿਹੀ ਤਾਂ ਪਤਾ ਹੁੰਦਾ ਆਪਾਂ ਨੂੰ ਜਿਹੜੀ ਫਿਰਨ ਵਾਲੀ ਹੁੰਦੀ ਆ, ਫਿਰ ਮੈਂ ਲਾਟੂ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਫਿਰੂਗਾ ਇਹ।
ਹੈਂ। ਨਹੀਂ ਫਿਰ ਠੀਕ ਆ, ਚੱਲ ਠੀਕ ਆ, ਤੇਰੇ ਨਾਲ ਸੀਗੀ ਉਹ ਸਕੂਲ ਟਾਈਮ 'ਚ, ਫਿਰ ਤੇਰੇ ਨਾਲ ਵਿਆਹ ਕਿਉਂ ਨਹੀਂ ਕਰਾਇਆ?
ਓਏ ਪਿੰਡ ਇੱਕ ਦੇ ਸੀ ਕੰਜਰ ਦਾ ਵਿਆਹ ਤਾਂ ਕਰਾਉਣ ਨੂੰ ਤਾਂ ਉਦੋਂ ਹੀ ਕਹੀ ਜਾਂਦੀ ਸੀ ਮੈਂ ਟਾਲਾ ਵੱਟ ਗਿਆ ਹੁਣ ਮਗਰੋਂ।
ਤੇ ਫਿਰ ਹੁਣ ਕੀ ਅਲੱਗ ਅਲੱਗ ਪਿੰਡਾਂ ਦੇ ਹੋ ਗਏ?
ਓਏ ਅਲੱਗ ਅਲੱਗ ਦੇ ਨਹੀਂ, ਹੁਣ ਵਿਆਹੀ ਤਾਂ ਗਈ ਨਾ, ਗਾਹਾਂ ਇਹ ਹੋ ਜਾਂਦਾ ਵੀ ਚੱਲ।
ਤੇ ਫਿਰ ਹੁਣ ਅੱਗੇ ਬੜਾ ਬਹਾਦਰੀ ਵਾਲਾ ਤੈਨੂੰ ਕਾਰਡ ਮਿਲ ਜੂਗਾ, ਵਿਆਹੀ ਗਈ ਵੀ ਵਿਆਹੀ ਕੱਢ ਲਿਆ ਤੂੰ।
ਚੱਲ ਤੂੰ ਕੋਈ ਨਹੀਂ, ਤੈਨੂੰ ਕਿਵੇਂ ਪਤਾ ਲੱਗਿਆ ਫਿਰ ਮੈਂ ਇੱਥੇ ਬੈਠਾ, ਕਿਹਤੋਂ ਪੁੱਛ ਕੇ ਆਇਆ ਤੂੰ?
ਮੈਂ ਤਾਂ ਇੱਥੇ ਪਿੰਡ 'ਚ ਪੁੱਛ ਕੇ ਆਇਆ ਵੀ ਘਰੂਟੇ ਵਾਲੀ ਤੋਂ ਬੰਦਾ ਆਇਆ ਜਾਣਦਾ, ਉਹ ਕਿੱਥੇ ਮਿਲੂਗਾ? ਉਹਨਾਂ ਨੇ ਦੱਸਿਆ ਵੀ ਉੱਥੇ ਉਹ ਮੋਟਰ ਦੇ ਸੀਰੀ ਰਲਿਆ ਹੈਗਾ।
ਅੱਛਾ, ਭਾਵੇਂ ਨਾ ਨਹੀਂ, ਸਾਰਾ ਪਿੰਡ ਮੇਰੇ ਤਾਂ ਬੈਰੀ ਹੈਗਾ ਬਾਬਾ, ਤੈਨੂੰ ਸਹੀ ਦੱਸਤਾ।
ਨਾ ਨਾ, ਤੂੰ ਬੜਾ ਬਹਾਦਰੀ ਕੰਮ ਵਾਲਾ ਕੰਮ ਕਰੀ ਫਿਰਦਾ ਗਾ ਵੀ ਸੀਰੀ ਰਲ ਕੇ ਇੰਨਾ ਵਧੀਆ।
ਹਾਂ,
ਮੈਨੂੰ ਤਾਂ ਸੁਣ ਕੇ ਬੜੀ ਬੇਸ਼ਰਮੀ ਆਈ ਵੀ ਮੈਂ ਨਾ ਐਡਾ ਵਧੀਆ ਚੰਗੇ ਘਰ ਦਾ ਮੁੰਡਾ ਹੈਗਾ, ਸੀਰੀ ਰਲ ਗਿਆ ਇੱਥੇ ਆ ਕੇ।
ਉਹ ਚੱਲ ਚੱਲ, ਉਹ ਸਾਰਾ ਕੁਝ ਹੀ ਕਰਨਾ ਪੈਂਦਾ ਹੁੰਦਾ ਆਪਾਂ ਮੈਂ
ਤੂੰ ਫੋਨ ਲਾ ਯਾਰ ਉਹਨੂੰ ਯਾਰ, ਤੂੰ ਕਿਤੇ ਹੋਰ ਤਾਂ ਨਹੀਂ ਕੋਈ ਗੱਲ ਕਰੀ ਬੈਠਾ ਕੋਲ?
ਓਏ ਨਹੀਂ ਨਹੀਂ, ਫੋਨ ਤਾਂ ਚੱਲ ਮੈਂ ਤੇਰੇ ਸਾਹਮਣੇ ਆ ਦਿਖਾ ਦਿੰਦਾ। ਲੈ ਸੀਨ ਤਾਂ ਬਾਹਲਾ ਪਿਆਰ ਕਰਦੀ ਆ ਉਹ ਤਾਂ ਕੰਜਰ ਦਿਆ।
ਲਾ ਫੋਨ ਤੂੰ।
ਉਹੀ ਤਾਂ ਹੈ ਯਾਰ ਮੇਰੀ ਸਕੂਲਮੇਟ, ਕਲਾਸਮੇਟ ਸੀ ਜਿਹੜੀ, ਜਾਣਦਾ ਨੀ
ਮੈਂ ਨਹੀਂ, ਮੇਰੇ ਧਿਆਨ 'ਚ ਨਹੀਂ ਯਾਰ।
ਤੂੰ? ਪਿੱਛੇ ਸੀ ਚਾਰ ਜਮਾਤਾਂ ਮੈਥੋਂ, ਤੂੰ ਤਾਂ ਜਵਾਕ ਸੀਗਾ ਉਦੋਂ ਜਦੋਂ ਅਸੀਂ ਆਸਕੀਆਂ ਕਰਨ ਲੱਗੇ ਸੀ। ਹੁਣ ਉਹਦਾ ਨੰਬਰ ਨਹੀਂ ਸੀ ਉਹਦਾ, ਪਤਾ ਨਹੀਂ ਕਿੱਥੇ ਆ ਯਾਰ ਮੇਰੀ ਲਾਡੋ ਦਾ। ਇੱਕ ਤਾਂ ਫੋਨ ਬਾਹਲੇ ਆਉਂਦੇ ਆ ਸਰਦਾਰ ਦੇ ਵਿੱਚ। ਆਹ ਤੇ ਹੈਗਾ ਓਏ, ਬਾਜ ਦੇਖੀ ਭੈਣ ਦੀ ਐਂ ਬੁਲਬੁਲ ਵਰਗੀ ਆ।
ਹੂੰ।
ਹੂੰ।
ਹੈਲੋ।
ਹਾਂਜੀ, ਕਿਵੇਂ ਹੋ?
ਬਸ ਬੁਰਾ ਹਾਲ ਹੀ ਆ, ਹੁਣ ਤੁਹਾਨੂੰ ਮੈਂ ਕੀ ਦੱਸਾਂ।
ਉਹ ਮੇਰੇ ਨੂੰ ਬੁਰਾ ਹਾਲ ਤਾਂ ਨਹੀਂ ਹੋਣਾ, ਇੱਥੇ ਕੰਡ 'ਚ ਮਰੀ ਜਾਂਦਾ ਸਵੇਰ ਦਾ।
ਓਹੋ, ਤੁਹਾਡਾ ਤਾਂ ਨਾ ਆਹੀ ਰੋਜ਼ ਦਾ ਸਿਆਪਾ ਰਹਿੰਦਾ, ਆਹ ਕੰਮ ਕਰ ਲਿਆ, ਉਹ ਕਰ ਲਿਆ, ਇਹ ਤੋਂ ਹੀ ਦੁਖੀ ਹੋਈ ਜਾਂਦੇ ਹੋ ਤੁਸੀਂ। ਜਿਹੜੇ ਮੈਂ ਏਡੇ ਏਡੇ ਵੱਡੇ ਸਟੈਪ ਚੱਕੀ ਫਿਰਦੀ ਆ, ਤੁਹਾਨੂੰ ਹੈ ਮਾੜਾ ਮੋਟਾ ਖਿਆਲ?
ਤੇ ਦੁਖੀ ਕਮਾਲ ਦੀ ਗੱਲ ਆ ਯਾਰ, ਜੇ ਤੂੰ ਸਟੈਪ ਚੱਕੀ ਬੈਠੀ ਆ, ਮੈਂ ਵੀ ਤਾਂ ਘਰ ਛੱਡੀ ਬੈਠਾਂਗਾ।
ਆਹੋ, ਘਰ ਛੱਡੀ ਬੈਠੇ ਹੋ, ਫਿਰ ਮੈਂ ਤੁਹਾਡੇ ਵਾਂਗੂ ਸੁਣਾਉਂਦੀ ਤਾਂ ਨਹੀਂ ਹੈਗੀ।
ਕੀ ਹੋ ਗਿਆ? ਸੁਣਾਉਣਾ ਤਾਂ ਪੈਣਾ ਹੀ ਆ, ਕੰਡ ਕਿੰਨੀ ਆ ਹੁਣ ਦੇਖ ਲੈ ਤੂੰ, ਇੱਥੇ ਚਾਹ ਨਹੀਂ ਪਾਣੀ ਦਾ ਨਹੀਂ ਹੱਲ ਕੋਈ।
ਮੇਰੀ ਗੱਲ ਸੁਣੋ,
ਹੂੰ, ਸੁਣਾਓ।
ਇੱਥੇ ਨਾ ਬਹੁਤ ਵੱਡਾ ਕਲੇਸ਼ ਹੋ ਗਿਆ ਸੀ।
ਕੀ ਹੋ ਗਿਆ ਸੀ?
ਹੋਣਾ ਕੀ ਹੈ, ਸਰਦਾਰ ਜੀ ਨੂੰ ਪਤਾ ਲੱਗ ਗਿਆ ਸੀ ਵੀ ਇਹ ਜਵਾਕ ਉਹਨਾਂ ਦਾ ਨਹੀਂ ਹੈ, ਇਹ ਤੁਹਾਡਾ ਜਵਾਕ ਹੈ। ਕਹਿੰਦੇ ਵੀ ਮੈਂ ਸੀਰੀ ਨਾਲ ਗੱਲ ਕਰਦਾ।
ਹੂੰ।
ਹੁਣ ਮੈਂ ਤਾਂ ਹੀ ਤੁਹਾਨੂੰ ਕਹਿ ਰਹੀ ਹਾਂ ਵੀ 2-3 ਦਿਨ ਨਾ ਤੁਸੀਂ ਆਓ ਨਾ, ਕੋਈ ਚੰਗਾ ਜਿਹਾ ਬਹਾਨਾ ਲਾ ਕੇ ਸਰਦਾਰ ਜੀ ਨੂੰ ਕਹਿ ਦਿਓ ਵੀ ਮੈਂ ਆ ਨਹੀਂ ਸਕਦਾ।
ਓਏ ਨਹੀਂ ਨਹੀਂ, ਐਵੇਂ ਘਬਰਾਈ ਜਾਂਦੇ ਤੂੰ। ਸਰਦਾਰ ਨੂੰ ਇਹ ਕਿਵੇਂ ਪਤਾ ਲੱਗ ਜੂਗਾ ਵੀ ਜਵਾਕ ਉਹਦਾ ਨਹੀਂਗਾ ਹੈ?
ਓਹੋ, ਮਨਿੰਦਰ ਨੇ ਸਾਰਾ ਕੁਝ ਦੱਸਤਾ ਸੀਗਾ, ਹੁਣ ਉਹਨੂੰ ਤੁਹਾਡੇ ਤੇ ਸ਼ੱਕ ਹੋ ਗਿਆ, ਤਾਂ ਹੀ ਉਹ ਮੈਨੂੰ ਕਹਿੰਦੇ ਸੀਗੇ ਵੀ ਤੈਨੂੰ ਡਾਕਟਰ ਕੋਲ ਲੈ ਕੇ ਜਾਂਦੇ ਆ ਤੇ ਪਤਾ ਲੱਗੂਗਾ ਵੀ ਇਹ ਜਵਾਕ ਕਿਹਦਾ ਹੈ। DNA test ਕਰਾਉਣ ਨੂੰ ਫਿਰਦੇ ਸੀ ਮੇਰਾ।
ਓਏ ਤੈਨੂੰ ਕਿਤੇ ਊਂ ਤਾਂ ਨਹੀਂ ਬਿਨਾਂ ਗੱਲ ਤੋਂ ਸਰਦਾਰ ਪੈਰੋਂ ਕੱਢਣ ਨੂੰ ਫਿਰਦਾ ਹੋਵੇ ਵੇ? ਕੀ ਵੀ ਪਤਾ ਕੀ ਫੁੱਟ ਪਏ ਮੂੰਹੋਂ।
ਨਹੀਂ ਜੀ, ਤੁਸੀਂ ਮੰਨਦੇ ਕਿਉਂ ਨਹੀਂ ਮੇਰੀ ਗੱਲ ਨੂੰ? ਉਹਦੇ ਵੀ ਨਾ ਮਨਿੰਦਰ ਨੇ ਸਾਰੀ ਗੱਲਬਾਤ ਸੁਣ ਲਈ ਸੀਗੀ, ਜਿਹੜੀ ਵੀ ਮੈਂ ਤੁਹਾਡੇ ਨਾਲ ਗੱਲ ਕਰੀ ਜਾਂਦੀ ਸੀਗੀ, ਤਾਂ ਹੀ ਤਾਂ ਉਹਨੇ ਜਾ ਕੇ ਸਰਦਾਰ ਜੀ ਕੋਲ ਗੱਲ ਕਰੀ ਹੈ।
ਮੈਨੂੰ ਲੱਗਦਾ ਜਵਾਕ ਦੇ ਨਾਲ ਨਾਲ ਮਨਿੰਦਰ ਦਾ ਵੀ ਕੰਡਾ ਜਿਹਾ ਕੱਢਣਾ ਹੀ ਪਊ ਹਨਾ।
ਮੈਨੂੰ ਵੀ ਆਹੀ ਕੁਛ ਲੱਗਦਾ ਜਿਹੇ ਜਿਹੇ ਇਹਦੇ ਹਾਲਾਤ ਨੇ। ਮੈਂ ਉਹਨੂੰ ਉਸ ਦਿਨ ਕਿਹਾ ਸੀ ਵੀ ਚੁੱਪ ਰਹੀਂ, ਪਰ ਨਹੀਂ, ਇਹ ਕਿੱਥੇ ਮੰਨਦੀ ਹੈ।
ਓਏ ਤੈਨੂੰ ਪਤਾ ਹੀ ਆ ਯਾਰ, ਇਹਨੇ ਦੇਖੇ ਨਹੀਂ ਇਹੋ ਜਿਹਾ ਮਾਹੌਲ, ਇਹਨੂੰ ਪਤਾ ਹੀ ਨਹੀਂਗਾ ਵੀ ਕੀ ਗੱਲਬਾਤ ਹੋਈ ਖੜੀ ਆ ਕਿੱਥੇ ਆ। ਗਰੀਬ ਘਰ ਦੀ ਤਾਂ ਤੈਨੂੰ ਪਤਾ ਹੀ ਆ ਫਿਰ, ਪੜ੍ਹੀ ਨਹੀਂ ਲਿਖੀ ਨਹੀਂ, ਅਨਪੜ੍ਹਾਂ ਦੀ ਗੱਲ ਕਰਨੀ ਹੁੰਦੀ ਆ ਉਹਨੇ ਆਪਦੀ।
ਹੁਣ ਵੀ ਮੈਂ ਬਸ ਡਰਾ ਕੇ ਹੀ ਆਈ ਸੀਗੀ ਵੀ ਜੇ ਆਪਣਾ ਮੂੰਹ ਦੁਬਾਰਾ ਖੋਲਿਆ ਇਸ ਘਰੋਂ ਤਾਂ ਤੂੰ ਤਾਂ ਜਾਏਂਗੀ, ਨਾਲੇ ਤੇਰੀ ਕੁੜੀਆਂ ਜਾਣਗੀਆਂ।
ਚੱਲ ਕੋਈ ਨਾ ਮੈਂ ਹੂੰ ਉਹ ਮੈਂ ਹੂੰ
ਨਾ ਜੀ, ਮੇਰੀ ਗੱਲ ਸੁਣੋ, ਇਹਦਾ ਕੋਈ ਨਾ ਕੋਈ ਹਿੱਲਾ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਨਹੀਂ ਤਾਂ ਸਾਰਾ ਆਪਣਾ ਭਾਂਡਾ ਨਾ।
ਉਹ ਚੱਲ ਕੋਈ ਨਾ, ਤੂੰ ਘਬਰਾ ਨਾ, ਆਹ ਤੇਰੇ ਸਰਦਾਰ ਜੀ ਨੂੰ ਤਾਂ ਮੈਂ ਜਰਾਬ ਵਾਂਗੂ ਪੈਰ 'ਚ ਪਾ ਕੇ ਰੱਖਦਾ, ਗੱਲ ਕਿਹੜੀ ਕਰੀ ਜਾਨੀ ਆ ਤੂੰ। ਚੱਲ ਐਂ ਕਰ ਫਿਰ, ਮੈਂ ਦੋ ਤਿੰਨ ਦਿਨ ਪਿੰਡ 'ਚ ਟੱਪ ਜਾਨਾ ਯਾਰ, ਲਿਆਜੀ ਆਇਆ ਵਾ ਸੀ ਮੁੰਡਾ ਮੇਰੇ ਕੋਲੇ, ਉਹਦੇ ਨਾਲ ਜਾ ਵੜਨਾ, ਮੈਂ ਖੇਤ ਹੀ ਬੈਠਾ ਸੀਗਾ ਕੋਲੇ।
ਉਹ ਕੋਈ ਚੰਗਾ ਜਿਹਾ ਬਹਾਨਾ ਲਾ ਕੇ ਜਾਇਓ, ਇੱਥੋਂ ਪਤਾ ਲੱਗੇ ਵੀ ਹਾਂ ਕੋਈ ਸ਼ੱਕ ਵੀ ਨਾ ਹੋਵੇ ਉਹਨਾਂ ਨੂੰ ਤੁਹਾਡੇ ਤੇ।
ਨਹੀਂ ਨਹੀਂ, ਇਹੋ ਜਿਹੇ ਨੂੰ ਮੈਂ ਵੇਚ ਕੇ ਖਾ ਜਾਂ ਮੇਲੇ 'ਚ, ਸ਼ੱਕ ਕੀ ਹੋ ਜਾਊਗਾ? ਉਹ ਤਾਂ ਤੂੰ ਹੀ ਆ ਗਈ ਜਿਹੜੀ ਦਬ ਜਾਨੀ ਆ ਘਰੇ ਮਨਿੰਦਰ ਵਰਗੀ ਅਨਪੜ੍ਹ ਤੋਂ।
ਉਹ ਮੈਨੂੰ ਦੱਬਣਾ ਪੈਂਦਾ ਜੀ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਊਈਂ ਨਹੀਂ ਕਿਸੇ ਤੋਂ ਡਰਦੀ ਹੈਗੀ। ਮੈਨੂੰ ਐ ਵੀ ਸਾਰੀ ਜ਼ਮੀਨ ਜਾਇਦਾਦ ਆਪਣੇ ਹੱਥ 'ਚ ਹੋ ਜੇ ਤੇ ਇੱਥੋਂ ਫਟਾਫਟ ਨਿਕਲੀਏ, ਪਰ ਇੱਥੇ ਤਾਂ ਹੋਰ ਹੀ ਸਿਆਪੇ ਛਿੜੀ ਜਾਂਦੇ ਨੇ।
ਚੱਲ ਕੋਈ ਨਾ, ਹੋ ਕੋਈ ਨਾ, ਮੈਨੂੰ ਲਾਉਣ ਦੇ ਦਿਮਾਗ, ਹੋ ਜਾਊਗਾ ਸਾਰਾ ਕੁਝ ਆਪਣੇ ਕਬਜ਼ੇ 'ਚ, ਤੂੰ ਐਵੇਂ ਨਾ ਘਬਰਾਈ ਚੱਲ। ਨਾਲੇ ਜਵਾਕ ਆ, ਤੈਨੂੰ ਪਤਾ ਨਾ ਪੇਟ 'ਚ ਉਹ 'ਤੇ ਪ੍ਰੈਸ਼ਰ ਪੈਂਦਾ।
ਠੀਕ ਹੈ ਜੀ।
ਆਪਦਾ ਧਿਆਨ ਰੱਖੀ, ਕੋਈ ਚੱਕਰ ਨਹੀਂ। ਚੱਲ ਮੈਂ ਪਿੰਡ ਚੱਲਦਾ, ਅੱਜ ਬਹਾਨਾ ਲਾ ਕੇ ਸਰਦਾਰ ਨੂੰ ਕੋਈ ਨਾ ਕੋਈ, ਤੇ ਫੇਰ ਕਰਦੇ ਆਂ ਗੱਲ, ਜਦੋਂ ਗੱਲ ਠੰਡੀ ਪੈ ਗਈ ਕੀ ਕਹਿੰਦੇ ਆ।
ਚਲੋ ਠੀਕ ਹੈ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਹਾਂਜੀ ਓਕੇ।
ਜੇ ਕੋਈ ਗੱਲ ਹੋਈ ਮੈਨੂੰ ਫੋਨ ਕਰ ਦਿਓ।
ਹਾਂ ਹਾਂ, ਜੇ ਤੇਰੇ ਤੇ ਵੀ ਕੋਈ ਚੱਕਰ ਪੈਂਦਾ ਦਿਸਿਆ ਐਕਸ਼ਨ ਆਉਂਦਾ ਹੋਇਆ ਤਾਂ ਮੈਨੂੰ ਫੋਨ ਕਰਕੇ ਰਾਤ ਨੂੰ ਵੀ ਦੱਸ ਸਕਦੀ ਆ, ਕਾਲ ਕਰ ਲਈ।
ਓਹੋ, ਤੁਹਾਨੂੰ ਪਤਾ ਹੀ ਹੈ, ਡਰਾਮੇ ਖੇਡਣ ਨੂੰ ਤਾਂ ਮੈਂ ਮਿੰਟ ਲਾਉਣੀ ਆ, ਮੇਰੇ ਤੇ ਇਹੋ ਜਿਹਾ ਕੁਝ ਨਹੀਂ ਹੁੰਦਾ ਹੈਗਾ।
ਐਂ ਤਾਂ ਮੈਨੂੰ ਪਤਾ ਤੂੰ ਛੁਰੀ ਆ। ਚੱਲ ਠੀਕ ਆ, ਓਕੇ ਬਾਏ।
ਹਾਂ, ਠੀਕ ਆ, ਬਾਏ।
ਲੈ ਤੂੰ ਹੀ ਕਹੀ ਗਿਆ ਕਿ ਹੂੰ
ਨਹੀਂ ਉਹ ਤਾਂ ਚੱਲ ਮੈਂ ਸੁਣ ਲਈ ਗੱਲ ਤੇਰੀ। ਚੱਲ ਹੁਣ ਤੂੰ ਐਂ ਕਰ ਫਿਰ, ਆਸਾ ਪਾਸਾ ਵੱਟ ਲੈ, ਐਵੇਂ ਕਾਹਨੂੰ ਕੋਈ ਸੱਟ ਫੇਟ ਖਾ ਲੇਗਾ।
ਮੈਂ ਸਰਦਾਰ ਨਾਲ ਗੱਲ ਕਰਕੇ ਕੋਈ ਨਾ ਕੋਈ ਬਹਾਨਾ ਲਾ ਕੇ ਕੰਜਰ ਦਾ ਸਿੱਧਾ ਜਾਊਂਗਾ ਤਾਂ ਉਹ ਕਹੂਗਾ ਵੀ ਐਂ ਇੱਕਦਮ ਭੱਜ ਗਿਆ, ਵੀ ਵਾਕਈ ਦਾਲ ਚ ਕਾਲਾ, ਤਾਂ ਘਰੇ ਫਸੀ ਗਈ।
ਚੱਲ ਉੱਥੇ ਨਾ ਜਾਈਂ ਤੂੰ, ਫੋਨ ਤੇ ਬਹਾਨਾ ਲਾ ਲਾ।
ਫੋਨ ਤੇ ਗੱਲ ਕਰ ਲਾਂਗੇ ਸਰਦਾਰ ਨਾਲ।
ਹਾਂ, ਫੋਨ ਤੇ ਗੱਲ ਕਰਕੇ ਤੂੰ ਮੇਰੇ ਨਾਲ ਪਿੰਡ ਚੱਲ ਬਸ।
ਹੂੰ ਬਸ ਚੱਲ ਚੱਲਦੇ ਆਂ ਫਿਰ, ਆ ਜਾ। ਉਹ ਮੈਂ ਕਰਾਂ ਮੋਗਾ, ਉਹ ਪਾਣੀ ਦਾ ਦੇਖਿਆ ਮੈਂ ਯਾਰ, ਕਿਤੇ ਕਿ ਸਵੇਰੇ ਕਣਕ ਵੱਢਣੀ ਉਹ ਚ ਨਾ ਪੈ ਜੇ।
ਚੱਲ ਦੇਖਿਆ, ਚੱਲ ਆ ਜਾ। ਆ ਚੱਲ, ਮੈਂ ਤੁਰਿਆ ਜਾਂਦਾ ਉਹਨੇ ਆ ਜੀ ਤੇ ਰਲ ਜੂਗਾ।
ਆ ਗਿਆ ਆ ਗਿਆ, ਚੱਲ।